ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਲੱਗੇ ਹੋਏ ਆ ਰਿਪੇਅਰਾਂ ਕੰਮ ਦਸ਼ਮੇਸ਼ ਦਾ ਕਰਨ। ਕੱਲ ਅਸ਼ੋਕ ਨਗਰ ਬਾਗੇ, ਉੱਥੇ ਦਿਹਾੜੀ ਉਹ ਖਰਾਬ ਹੋ ਗਈ ਪੂਰੀ, ਸਮਾਨ ਵੀ ਕੁਛ ਨਹੀਂ ਦਾ ਛੋਟਾ ਜਿਹਾ ਦਾ। ਰਾਜੂ ਗੇਅਰ ਫਿੱਟ ਕਰਤਾ
ਭਾਈ ਗੇਟ ਟੰਗ ਤਾਂ ਜੀ, ਬਾਕੀ ਆ ਲਾਉਣ ਲੱਗਾ ਪਲੇਟਾਂ।
ਹੈ? ਹੋਰ ਮਨੀ ਚੰਗੀ ਤਰ੍ਹਾਂ ਸਾਫ਼ ਕਰ ਲਿਓ ਪੁੱਤ, ਐਨ ਪੂਰੀ ਚੰਗਾ, ਮਿੱਟੀ ਮੁੱਟੀ ਨਾ ਰਹੇ ਵਿੱਚ।
ਹਾਂਜੀ ਵਧੀਆ ਬਾਈ ਜੀ। ਮੈਂ ਕਿਹਾ ਟੈਨਸ਼ਨ ਨਾ ਲਓ ਜੀ।
ਹਾਂ, ਕਿਹੜੀ ਕਹਿੰਦੇ ਤੁਸੀਂ ਢਿੱਲੀ ਆ? ਕੰਪਲੇਨ ਢਿੱਲੀ ਆ ਆਹ?
ਹਾਂਜੀ ਬਾਈ। ਨਹੀਂ ਨਹੀਂ, ਇਹ ਕਾਟਰ ਦਾ ਹੀ ਸੀਗਾ ਬਾਈ।
ਇਹ ਤਾਂ ਰਿੰਗ ਰਿੰਗ ਕਾਟਰੇ ਢਿੱਲੀ ਹੁੰਦੀ ਇਹਦੀ, ਕਾਟਰੇ ਢਿੱਲੀ ਹੋਵੇ ਫੇਰ ਆ।
ਕਾਟਰ ਹੀ ਢਿੱਲੀ ਸੀਗੀ।
ਬਾਕੀ ਗੇਅਰ ਤਾਂ ਕਰਤਾ ਫਿੱਟਾ, ਬੰਨਿਆ ਨਵੀਂ ਬਹੂ ਵਾਂਗੂ। ਜੇ ਕਹਿੰਦਾ ਨਵੀਂ ਬਹੂ ਨੂੰ ਲਿਆ ਕੇ ਲਕੋ ਨਹੀਂ ਦਿੰਦੇ ਵੀ ਛੇਤੀ ਪਹਿਲਾਂ ਕੋਈ ਦੇਖਿਆ ਵੀ ਦੇਖਣ ਦਾ ਸਾਈਕਲ ਲੈਣਾ, ਉਹ ਕੰਮ ਕਰਿਆ ਹੋਇਆ ਸਾਲਿਆਂ ਨੇ। ਹੈ ਮਨੀ ਓਏ?
ਹੈਗਾ ਕਚਰਾ ਕੁਚਰਾ ਨਾ ਪੈ ਜੇ ਭਾਈ।
ਹੈਂ?
ਹੈਗਾ ਕਚਰਾ ਕੁਚਰਾ ਨਾ ਪੈ ਜੇ ਪਲੇਟ ਉੱਤੋਂ ਨਟ ਲਾਏ ਹੋਏ ਤਾਂ ਨਾ।
ਆਹੋ ਵਧੀਆ ਚੱਲ, ਦੇਖਦੇ ਤਾਂ ਧੋਣਾ ਡੀਜ਼ਲ ਗੱਲ ਇਹ।
ਹਾਂਜੀ ਹਾਂਜੀ।
ਤੇਲ ਲਿਆਂਦਾ ਕੱਲ, ਸਾਰਾ ਹੀ ਨਵਾਂ ਪਾਉਣਾ। ਤੇ ਡੈਕਸ਼ਨਾਂ ਵੀ ਰਾਜੂ ਖਾਲੀ ਕਰ ਲਿਓ ਇਹਦੀਆਂ।
ਠੀਕ ਹੈ ਜੀ।
ਪਰਲਾ ਟਾਇਰ ਖੋਲਿਆ ਨਾ ਹੁਣ, ਡੈਕਸ਼ਨ ਸਾਰੀ ਉਹ ਖਾਲੀ, ਤੇਲ ਸਾਰੇ ਡੱਬੇ 'ਚ ਪਾ ਲਿਓ ਵਿੱਚ, ਡੀਜ਼ਲ ਕਾ ਧੋ ਦਿਓ ਡੈਕਸ਼ਨ ਵੀ।
ਹਾਂਜੀ। ਠੀਕ ਹੈ ਜੀ।
ਤੇਲ ਨਵਾਂ ਹੀ ਪਾਉਣਾ ਡੈਕਸ਼ਨ ਇਹਦੇ ਵਿੱਚ, ਪੁਰਾਣਾ ਰੱਖਣਾ ਹੀ ਨਹੀਂ ਹੈਗਾ। ਕਿਸ਼ਤੀ ਆ ਗਈ ਲੋਟ ਹੈਂ?
ਕੈਸਤੀ ਪਾਤੀ ਬਾਈ, ਕੈਸਤੀ ਪਾਤੀ।
ਉਹ ਚਾਦਰ ਨੇ ਹੁਣ ਤਾਂ ਨਹੀਂ ਡਿੱਕਾ ਲਾਇਆ ਜਿਹੜੀ ਵੱਡੀ ਆ ਮੂਰੇ?
ਨਹੀਂ ਨਹੀਂ।
ਬਸ ਠੀਕ ਆ।
ਹੋਰ ਤਾਂ ਨਹੀਂ ਚਾਹੀਦੀਆਂ ਰਬੜਾਂ ਲਿਆਂਦੀਆਂ ਤੁਸੀਂ ਛੋਟੇ?
ਹਾਂ ਰਬੜਾਂ ਲੈ ਆਇਆ। ਹਾਂ ਰਬੜਾਂ ਲਿਆਂਦੀਆਂ, ਭਾਰਤ ਬੈਂਜ ਦੀਆਂ ਰਬੜਾਂ ਲਿਆਂਦੀਆਂ ਵਧੀਆ ਰਣਜੀਤ ਤੇ।
ਆਹ ਵਿੱਚ ਬਲੇਡ ਆ।
ਕਿਸ਼ਤੀ ਪੈ ਗਈ। ਬਾਕੀ ਹੌਲੀ ਹੌਲੀ ਹੁਣ ਇਹਦਾ ਜਿਹੜਾ ਬੰਨਣਾ ਸਮਾਨ ਸ਼ੁਰੂ ਕਰਤਾ। ਕਲੱਚ ਪਲੇਟ ਦੀ ਕੱਲ ਉਹ ਵੀ ਤੁਹਾਨੂੰ ਦੱਸਦਾ ਕਹਾਣੀ, ਖਾਸਾ ਪੀਂਘ ਪਵਾਈ ਕਲ ਪਵਾਈ ਹੈ ਕਲੱਚ ਪਲੇਟ ਨੇ ਵੀ। ਵੀ ਇਹ ਕਲੱਚ ਪਲੇਟ ਵੈਸੇ ਐ ਤਾਂ ਨਵੀਂ ਓ ਆ, ਇਹਦੇ ਵਿੱਚ ਹਜੇ ਤਾਂ ਪਾ ਕੇ ਪੰਜਾਬ ਤੋਂ ਨਾ ਪ੍ਰੈਸ਼ਰ ਪਲੇਟ, ਕਲੱਚ ਪਲੇਟ ਸਾਰਾ ਕੁਝ ਪਾ ਕੇ ਲਿਆਂਦਾ ਦਾ। ਪਤਾ ਨਹੀਂ ਕਲੱਚ ਪਲੇਟਾਂ ਓਕੇ ਨਵੀਂ ਪਈ ਆ, ਜਿਹੜੀਆਂ ਵਿੱਚ ਕੰਪਲੇਨ ਆ ਝੀਰੀਆਂ ਜੀਆਂ ਨਾ ਉਹ ਤਿੱਖੀਆਂ ਹੋ ਗਈਆਂ। ਪਤਾ ਨਹੀਂ ਸ਼ਾਫਟ 'ਚ ਖਰਾਬ ਤੀ ਜਾਂ ਸਾਡਾ ਟੁੱਟ ਗਿਆ ਤਾ ਨਾ ਆਪਣੇ ਜਿਹੜਾ ਮੋਮਬੱਤੀ ਵਾਲਾ ਹੋ ਜਾਂਦਾ ਹੁੰਦਾ, ਇਹ ਸਾਡਾ ਆਉਂਦੇ ਆਉਂਦੇ ਰਸਤੇ 'ਚ ਟੁੱਟ ਗਿਆ ਤਾ ਇਹ। ਜੇ ਅਸੀਂ ਮਸ਼ੀਨ ਉਰੇ ਲੈ ਕੇ ਆਏ ਨਾ, ਪਤਾ ਨਹੀਂ ਤਾਂ ਬੈਲਟ ਟਾਈਟ ਹੋ ਗਈ, ਰੱਬ ਜਾਣੇ, ਇਹ ਟੁੱਟ ਗਿਆ ਤਾ, ਗਲ ਜਿਹਾ ਇਹਦਾ ਲੱਗਿਆ ਰਹਿ ਗਿਆ ਸਾਰਾ, ਟੁੱਟ ਗਿਆ ਤਾ ਕਲੱਚ ਪਲੇਟ ਸਾਰੀ ਟੇਢੀ ਹੋ ਗਈ ਤੀ। ਉਹਦੇ ਕਰਕੇ ਜਾਂ ਹੋ ਗਿਆ ਵੀ ਝੀਰੀਆਂ ਖਰਾਬ, ਵਿੰਗੀ ਹੋ ਗਈ ਸ਼ਾਫਟ ਮੂਹਰੇ ਤੇ ਨਾ, ਵੀ ਉਹਨੇ ਖਰਾਬ ਕਰ ਕਰਤੀ, ਜਾਂ ਪਤਾ ਨਹੀਂ ਰੱਬ ਜਾਣੇ, ਜਾਂ ਕਲੱਚ ਪਲੇਟ ਝੀਰੀ ਉਹ ਕੰਪਲੀਨ ਮਾੜੀ ਹੋਣੀ ਆ। ਪਰ ਕੱਲ ਜਿਹੜਾ ਕੰਮ ਕਰਿਆ ਹਨਾ, ਕਲੱਚ ਪਲੇਟ ਆਪਣੇ ਕੋਲ ਹੈ ਨਹੀਂ ਦੀ ਬਾਰਾਂ ਇੰਚੀ, ਉਹ ਪੰਗਾ ਇਹ ਇੱਕ ਉਹ 'ਚ ਤੇਰਾਂ ਪੈਂਦੀ ਹੈ ਜੇ ਬਾਰਾਂ ਪੈਂਦੀ ਆ। ਵੈਸੇ ਨਵੀਆਂ ਤਾਂ ਮੈਂ ਲੈ ਕੇ ਆਇਆ ਦੋ ਕਲੱਚ ਪਲੇਟਾਂ, ਫਿਰ ਮੈਂ ਕਿਹਾ ਨਵੀਂ ਕਾਹਨੂੰ ਪਾਉਣੀ ਆ ਨਾ, ਉਹ ਲੈ ਤਾਂ ਚੰਗੇ ਆ। ਫਿਰ ਕੱਲ ਆਪਣੇ ਟਰੱਕ ਯੂਨੀਅਨ ਆ ਨਾ ਅਸ਼ੋਕ ਨਗਰ, ਉੱਥੇ ਤੇ ਕਲੱਚ ਪਲੇਟ ਲਈ ਇੱਕ ਪੁਰਾਣੀ, ਉਹਨੇ ਦਿੱਤੀ ਸਾਨੂੰ ਚਾਰ ਸੌ ਦੀ ਕਲੱਚ ਪਲੇਟ, ਵਿੱਚ ਲੈਦਰ ਦੇ ਕੇ ਨੌ ਸੌ ਦੇ, ਦੋ ਸੌ ਰੁਪਈਆ ਲਿਆ ਝੰਡਰੇ ਵਾਲੇ ਨੇ। ਗਿਆਰਾਂ ਸੌ ਦੇ ਵਿੱਚ ਐਨ ਵਧੀਆ ਕਲੱਚ ਪਲੇਟ ਤਿਆਰ ਕਰਾ ਲਿਆ। ਤੁਹਾਨੂੰ ਮੈਂ ਦਿਖਾਉਣਾ ਕਲੱਚ ਪਲੇਟ ਵੀ ਨਾਲੇ ਐਨ ਟੌਪ ਦੀ ਕਲੱਚ ਪਲੇਟ। ਮੈਂ ਕਹਿੰਦਾ ਵੀ ਇਹੋ ਜੀ ਕਲੱਚ ਲੈਦਰ ਦੇਖ ਲਓ ਖਤਮ ਹੋਏ ਤੇ ਗੱਡੀ ਦੇ ਵਿੱਚ ਚੱਲ ਕੇ, ਜਿਹਦੀ ਵਿੱਚ ਇੱਕ ਪਲੇਨ ਆ, ਉਹ ਤਾਂ ਐਂ ਲੱਗਦੀ ਜਿਵੇਂ ਹਜੇ ਵੀ ਨਵੀਂ ਓ ਲਾਈ ਹੁੰਦੀ ਆ, ਇੰਨੀ ਵਧੀਆ ਲੱਗੀ ਹੋਈ ਆ। ਬਾਕੀ ਤੁਹਾਨੂੰ ਦਿਖਾਉਣਾ ਉਹ ਵੀ ਉਧਰ ਵੀ। ਹੁਣ ਰਹਿ ਗਈਆਂ ਆਪਣੀਆਂ ਬਾਰਾਂ। ਬਾਜੀ ਆ ਬਲੋਰ ਵਾਲਾ ਤੁਸੀਂ ਫਿੱਟ ਕਰ ਲਓ ਰਾਜੂ, ਪੱਖੇ ਜਿਹੇ ਲਵਾ ਦਿਓ ਸਿੱਧੇ ਜਿਹੇ ਕਰਕੇ।
ਬਾ ਇੱਕ ਰਹਿ ਗਿਆ ਮੇਰਾ, ਬਸ ਆਹ ਇੱਕ ਰਹਿ ਗਿਆ ਜੀ।
ਹੈਂ
ਫਿਰ ਇਹ ਤੋਂ ਇਹਨੂੰ ਆਹ ਧੋਣ ਲਾਉਂਗਾ ਮੈਂ ਉਹਦੇ ਸਿੱਧੇ ਕਰ।
ਫਰ ਬਾਈ ਪਹਿਲਾਂ ਸਲਾਹ ਦੀ ਵੀ ਨਵੇਂ ਬਣਾ ਦਈਏ, ਪਰ ਕੱਲ ਉੱਥੇ ਗਏ ਤਾਂ ਕੋਈ ਬੰਦਾ ਹਾਮੀ ਭਰਦੇ ਹੀ ਤਾਂ ਬੈਂਡਿੰਗ ਮਸ਼ੀਨ ਨਹੀਂ ਹੈਗੀ ਕਿਸੇ ਕੋਲੋਂ। ਨਹੀਂ ਮੈਂ ਕਿਹਾ ਮਾੜੇ ਮਾੜੇ ਬੈਂਡ ਪਾਉਣੇ ਪੈਂਦੇ ਹਨਾ, ਅੱਧੇ ਅੱਧੇ ਸੂਤ, ਦੋ ਇੱਕ ਇੱਕ ਸੂਤ ਦੇ ਵੀ। ਇਹ ਪਤਾ ਨਹੀਂ ਹੁਣ ਪਾਊ ਕਿ ਨਹੀਂ ਪਾਊ ਕੋਈ, ਪਰ ਉੱਥੇ ਕਿਸੇ ਨੇ ਹਾਮੀ ਨਹੀਂ ਭਰੀ। ਫਿਰ ਮੈਂ ਕਿਹਾ ਇਹਨਾਂ ਦਾ ਵਿਗੜਿਆ ਤਾਂ ਕੁਛ ਨਹੀਂ, ਮਾੜਾ ਮੋਟਾ ਹੀ ਆ, ਚੱਲ ਵੀ ਹੁਣ ਲਾ ਕੇ ਪਰੇ ਕਰਦੇ ਆ ਇਹ। ਹਾਂ ਜੈਨ ਸਾਰੇ ਲਾ ਦੀ ਜਗਾ। ਤੇਲ ਦਾ ਤੌਕਾ ਨਾ ਕਰੇ, ਤੇਲ ਮਹਿੰਗਾ ਬਹੁਤ ਆ। ਹਾਂ,
ਜਿੰਦੇ ਲਾ ਦਾਂਗੇ।
ਹਰੇਕ ਚੀਜ਼ ਦਾ ਜੈਨ ਬਣਾ ਦੀ ਨਵਾਂ ਐਨ ਬਣਾ ਤੇ ਨਿੱਤਾ ਸੀਕਰਾ ਹੈਂ। ਅੱਛਾ, ਇੱਧਰ ਸਾਡੇ ਵਰਕਸ਼ਾਪ ਸਾਡੀ ਇੱਧਰ ਆ। ਜੇ ਮੰਨ ਲਾ ਕੋਈ ਵਰਕਸ਼ਾਪ ਦੇ ਵਿੱਚ ਵੱਢ ਟੁੱਕ ਕਰਨੀ ਹੈ ਕਿਸੇ ਚੀਜ਼ ਦੀ, ਤਾਂ ਵਰਕਸ਼ਾਪ ਇੱਧਰ ਖੁੱਲੀ ਹੋਈ ਆ। ਇੱਧਰ ਸਾਡੇ ਵਰਕਸ਼ਾਪ ਦੇ ਅਫਸਰ ਬੈਠੇ ਆ, ਇਹ ਸਾਡਾ ਇੰਚਾ ਇੰਚਾਰਜ ਸਾਹਿਬ ਬੈਠੇ ਆ।
ਇੰਚਾਰਜ ਬਾਈ ਜੀ, ਸਤਿ ਸ੍ਰੀ ਅਕਾਲ ਸਾਰੀਆਂ ਸੰਗਤਾਂ ਨੂੰ।
ਇਹਨਾਂ ਨੇ ਮਾੜਾ ਮੋਟਾ ਜੇ ਬੰਦਾ ਗਲਤ ਮਲਤ ਕਰਦਾ, ਨਿਗਾਹ ਸਾਰੀ ਰਹਿੰਦੀ ਆ ਬੰਦਿਆਂ 'ਚ ਵੀ ਆਹ ਛੋਟੇ ਓਏ ਆਹ ਕੰਮ ਗਲਤ ਕਰਦਾ ਹੈ ਬਾਈ। ਹੋਰ ਬਾਈ,
ਵਧੀਆ ਵੀਰ, ਆਏ ਆ ਨਿੰਦਰ ਵੀਰ, ਹੱਸ ਖੇਡ ਕੇ ਟਾਈਮ ਪਾਸ ਹੋ ਜਾਂਦਾ ਹੈ।
ਟਾਈਮ ਪਾਸ ਹੋ ਜਾਂਦਾ ਜਿਹੜਾ ਪਤਾ ਵੀ ਨੀ ਲੱਗਿਆ ਚਾਰ ਪੰਜ ਦਿਨ ਹੋ ਗਏ ਆ, ਕਿੰਨੀ ਰੌਣਕ ਲੱਗੀ ਪਈ ਆ।
ਹਾਂ, ਰੌਣਕ ਲੱਗੀ ਆ, ਫਿਰ ਜੀ ਲੱਗਿਆ ਰਹਿੰਦਾ। ਆਏ ਆ ਜਿੱਥੇ ਸੰਗਤ ਆ ਉੱਥੇ ਹੀ ਫਿਰ ਹਨਾ ਪ੍ਰਤਾਪ ਰਹਿੰਦਾ ਹੈ।
ਨਾ ਨਾ ਬੰਦਿਆਂ ਨਾਲ ਬਾਈ ਫਰਕ ਤਾਂ ਫਰਕ ਤਾਂ ਪੈਂਦਾ ਹੈ।
ਹੂੰ।
ਹੁਣ ਇਹਦਾ ਕਿੰਨੇ ਬੰਦਿਆਂ ਨੇ ਕਿਤੇ ਕੱਲਾ ਦਾ ਹੈਂ, ਕਿਤੇ ਕੱਲੇ ਬੰਦੇ ਨੇ ਦੇਖੀ।
ਬਿਲਕੁਲ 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 ਬਿਲਕੁਲ। ਹੁਣ ਤੂੰ ਲਾ ਲਾ ਵੀ ਆ ਮਹੀਨਾ ਤੀਆਂ ਵਾਂਗੂ ਲੰਘਣਾ ਹੈ, ਉਦੋਂ ਬਾਅਦ ਮੈਂ ਨਾ ਫੇਰ ਇਕੱਲੇ ਰਹਿ ਜਾਣਾ, ਪਲੋ ਪਲੂ ਕਰਾਂਗੇ, ਹੋਰ ਲੱਲੇ ਧੱਲੇ ਕਰਕੇ ਫੇਰ ਆਊਂ ਕਦੇ।
ਹਾਂ
ਹੂੰ।
ਚੱਲ, ਜਿਹੜਾ ਮਾਲਕ ਨੇ ਜਿੰਨੇ ਰੌਣਕ ਮੇਲਾ ਲਿਖਿਆ ਉਹ ਹੋਏ ਜਾਣਾ ਨਾ, ਦਾਣਾ ਪਾਣੀ ਬਾਕੀ।
ਹਾਂ ਹਾਂ, ਬਿਲਕੁਲ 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 ਬਿਲਕੁਲ।
ਹੋਰ ਜੀ ਫੋਰਮੈਨ ਸਾਹਿਬ?
ਵਧੀਆ ਜੀ ਵਧੀਆ।
ਪਹਿਲਾਂ ਬਾਰਾਂ ਸਲਾਹ ਤੀ ਵੀ ਮਿਸਤਰੀ ਤੇ ਲਵਾ ਲਈਏ ਇੱਥੇ। ਮੈਂ ਕਿਹਾ ਮਿਸਤਰੀਆਂ ਨਾਲੋਂ ਵਧੀਆ ਅਸੀਂ ਲਾ ਲੈਣੀ ਆ, ਹੈ ਕਿ ਨਹੀਂ ਬਾਈ?
ਹੂੰ।
ਇੱਥੇ ਤਾਂ ਟਾਂਕੇ ਟੱਲੇ ਵਾਲੀ ਆ, ਮਾੜਾ ਮੋਟਾ ਟਾਂਕਾ ਟੱਲਾ ਲਾਉਣਾ ਉਹ ਲਵਾ ਲਓ।
ਬਾਈ ਤੂੰ ਇੱਥੇ ਜਿੰਨੀਆਂ ਵਰਕਸ਼ਾਪਾਂ ਨੇ, ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਉਰੇ ਅੱਸੀ ਕਿਲੋਮੀਟਰ ਤੋਂ ਪਹਿਲਾਂ ਕਿਤੇ ਖਰਾਦ ਮਿਲ ਜੂ।
ਅੱਛਾ।
ਕੱਲਾ ਇਹਨਾਂ ਕੋਲੇ ਇੱਕ ਨਿੱਕਾ ਜਿਹਾ ਬਰਮਾ, ਇੱਕ ਵੈਲਡਿੰਗ ਸੈੱਟ, ਬਸ ਇਹ ਮਿਸਤਰੀ ਬਣ ਜਾਂਦੇ ਆ ਉਹਨੇ ਨਾਲ ਹੀ।
ਹੂੰ ਹੂੰ
ਤੇ ਇਹ ਸਾਡਾ ਵੱਡੇ ਕੰਮ ਤਾਂ ਆਪਾਂ ਨੂੰ ਦੂਰੋਂ ਕਰਾਉਣੇ ਪੈਂਦੇ ਆ, ਜਿਵੇਂ ਈਸਾਗੜ੍ਹ, ਸਿਪਰੀ ਬਾਗੇ ਜਾਂ ਇੱਧਰ ਬਾਗੇ ਵੱਡੀ ਦੂਰ ਅਸ਼ੋਕ ਨਗਰ ਕਿੰਨੀ, ਫੇਰ ਜਾ ਕੇ ਲੋਟ ਆਉਂਦਾ ਕੰਮ।
ਨਹੀਂ ਉਹੀ ਆ ਨਾ, ਮੈਂ ਹੁਣ ਆ ਬਾਰਾਂ ਦਾ ਮੈਂ ਕਿਹਾ ਇੱਥੇ ਇਹਨਾਂ ਨਾਲੋਂ ਵਧੀਆ ਤਾਂ ਆਪਾਂ ਲਾ ਲੈਣੀ ਫੋਰਮੈਨ।
ਹਾਂ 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 ਹਾਂ।
ਫੋਰਮੈਨ ਨੂੰ ਸਮਝਾਤਾ ਵੀ ਇਹਨੇ ਲਾਈਆਂ ਨਹੀਂ ਨਾ ਕਰ, ਜੇ ਇੱਕ ਵਾਰ ਲਾ ਲਈਆਂ ਫਿਰ ਤਾਂ ਇਹਨੇ ਆਪੇ ਲਾ ਲਿਆ ਕਰਨੀਆਂ। ਹਾਂ, ਦੋ ਪੰਜ ਕਰਤੇ ਕਿ ਇੱਥੇ ਨੰਬਰ ਲਾਤੇ।
ਦੋ ਨੰਬਰ ਇੱਕ।
ਠੀਕ ਆ ਠੀਕ ਆ,
ਇਹ ਉਹ ਲਾਲ ਹੋ ਜਾਂਦੇ ਫਿਰ ਠੰਡ।
ਸਾਰੀਆਂ ਖੋਲ ਲੈ ਚੱਲਦੇ ਆ ਹਨਾ।
ਹੂੰ।
ਬਸ ਆ ਸੈਂਟਰ ਲਾ ਕੇ ਲੈ ਜਾਓ ਇੱਕ ਵਾਰ।
ਡਰਿੱਲ ਤਾਂ ਵਿਚਾਰੇ ਕਿਸੇ ਕੰਪਨੀ ਵਾਲੇ ਬਣਾਈ ਹੋਣੀ ਨਾਰਮਲ ਜੀ ਕੋਈ ਨਾ ਵੀ ਮਾੜਾ ਮੋਟਾ ਬੰਦਾ ਕੰਧ 'ਚ ਸੁਰਾਖ ਸਰੂਕ ਮਾਰ ਲਿਆ ਕਰੇ, ਪਰ ਅਸੀਂ ਇਹਦੇ ਨਾਲ ਅੱਜ ਵੱਡਾ ਹੀ ਪੰਗਾ ਲੈ ਲਿਆ ਤਾ। ਇਹ ਧੂੰਆਂ ਜਿਹਾ ਲੱਗ ਗਈ ਬਾਈ ਕੱਢਣ, ਮੁਸਕ ਜਿਹਾ ਆਉਣ ਲੱਗ ਗਿਆ ਹੋਰ ਤਰ੍ਹਾਂ ਦਾ।
ਤੂੰ ਤਕੜੀ ਮੰਨ ਵੀ ਇੱਕ ਵਾਰ ਦੇ ਵਿੱਚ ਮਾਰਤੇ ਨੇ ਸੁਰਾਖ, ਮੁੜ ਕੇ ਹੋਰ ਕੱਢਣੀ ਸ਼ਹੀਦੀ ਪਾਊ ਇਹ।
ਹਾਂ ਨਹੀਂ ਵਧੀਆ ਹੈ ਪ੍ਰੋਜੈਕਟ, ਇਹ ਸਾਰੀਆਂ ਚੀਜ਼ਾਂ ਨਾਲ ਸੈੱਟ ਹੋ ਜਾਂਦੀ ਹੈ ਇਹ। ਜਿਵੇਂ ਮੰਨ ਲਓ ਆਪਾਂ ਕਿੱਥੇ ਬਰਮੇ ਤੇ ਕਰਨੀ ਆ ਜਾਂ ਨਟ ਤੇ ਕਰਨੀ ਆ ਜਾਂ ਉਹ ਪੇਜ ਜੇ ਲਾਉਂਦੇ ਜਿਹੜੇ ਆਪਾਂ ਬਰਮੇ ਗਾ ਉਹ ਤੇ ਕਰਨੀ ਆ, ਸਾਰੀਆਂ ਚੀਜ਼ਾਂ ਨਾਲ ਸੈੱਟ ਹੋ ਜਾਂਦੀ ਆ ਬਾਈ ਇਹ।
ਇਹ ਜੇ ਮੁਸਕ ਜਾਉਣ ਲੱਗ ਗਿਆ ਤਾਂ ਮਹਾ ਰਹਿਣ ਦੇ, ਇਹਦੇ ਇੱਧਰ ਦੇ ਵੀ ਕੰਮ ਕਢਾ ਲਈਏ। ਹੁਣ ਇਹ ਮਿਸਤਰੀ ਕੋਲ ਲੈ ਕੇ ਚੱਲਦੇ ਆ ਇੱਥੇ, ਕਿਆ ਉੱਥੇ ਉਹਨੇ ਦਸ ਮਿੰਟ ਲਾਉਣੇ।
ਹਾਂ ਹਾਂ,
ਹਨਾ, ਮਾਰ ਵੀ ਆਪਾਂ ਆਪੇ ਲੈਣੀ, ਉਹਨਾਂ ਬਰਮਾ ਆਇਆ ਛੱਡਦੇ ਆਪੇ ਮਾਰ ਲੈਣੀ ਆ।
ਉਹ ਮੁੰਡਾ ਬਹੁਤ ਵਧੀਆ, ਨਾਲੇ ਪੈਸੇ ਘੱਟ ਲੈਂਦਾ ਉਹ।
ਹੈਂ, ਮੈਂ ਤਾਂ ਕਹਿੰਦਾ ਹਾਂ ਹਾਂ ਮੈਂ ਤਾਂ ਕਹਿੰਦਾ ਫੋਰਮੈਨ ਇੱਕ ਨੂੰ ਨਾਪ ਕੇ ਦੇਖ ਲਾ, ਇੱਕ ਦੇ ਸਰਾਕ ਜਿਵੇਂ ਆਪਾਂ ਜਿਹੜੀ ਦੇ ਕੱਢੇ ਆ ਉਹਦੇ ਨਾਪ ਕੇ ਦੇਖ ਵੀ ਫਰਕ ਤਾਂ ਨਹੀਂ ਕਿਸੇ ਦਾ, ਦੋ ਤਿੰਨ ਦਾ ਰੱਖ ਕੇ ਦੇਖ ਲਾ ਵੀ ਸਾਰੀਆਂ ਦੇ ਇੱਕੋ ਸਰਾਕ ਹੋਊਗਾ ਮੇਰੇ ਹਿਸਾਬ ਨਾਲ ਤਾਂ, ਹਨਾ।
ਉਹ ਮੁੰਡਾ ਨਾ ਇੱਕ ਦਵਾਏ ਪੈਸੇ ਵੀ ਘੱਟ ਲੈਂਦਾ ਉਹ।
ਵੀ ਆ ਚਰਖਾ ਜਿਹੜਾ ਸਾਰਾ ਸੇਮ ਲੱਗਿਆ ਹੋਇਆ ਹੈ, ਹਨਾ।
ਸੇਮ ਆ।
ਚਲ ਕੋਈ ਨਹੀਂ, ਉਹ ਤਾਂ ਲਾਉਣੇ ਹੀ ਨੇ ਨਿੰਦਰ, ਜੇ ਕੱਲੀ ਕੱਲੀ ਤੇ ਵੀ ਲੱਗ ਜਾਣਗੇ ਕੋਈ ਚੱਕਰ ਨਹੀਂ, ਨਾਲੇ ਟੈਨਸ਼ਨ ਚੱਕੀ ਜਾਊ, ਨਾਲੇ ਤਸੱਲੀ ਹੋ ਜੂ।
ਆਹੋ, ਨਾਲ ਤਸੱਲੀ ਹੋ ਜੂ
ਐਂ ਤਾਂ ਚੱਲ ਜੇ ਕੋਈ ਮਾੜਾ ਮੋਟਾ ਇੱਕ ਅੱਧਾ ਸੂਤ ਸਰਾਖ ਆਸੇ ਪਾਸੇ ਰਿਹਾ, ਆਪਣੇ ਕੋਲੇ ਹੈਗੀ ਆ ਡਰਿਲ, ਉਹਦੇ ਨਾਲ ਹੋ ਜੂ।
ਇਹਦੇ ਵਿੱਚ। ਹਾਂ, ਮੱਕੀ ਦੇ ਵਿੱਚ ਆ ਦੇਖ ਲਓ ਬਾਰਾਂ ਦਾ ਜੂਹ ਬਣਾਇਆ ਪਿਆ, ਬਾਹਰ ਤਾਂ ਜਮੀ ਐ ਕਰੀ ਵੇ ਬਿੰਗੀ, ਇਹਨੇ ਕਿੱਥੇ ਕਣਕ ਚੱਲਣਾ ਤਾਂ ਫੋਰ ਮੈਂ ਤੂੰ ਕਹਿੰਦਾ ਚਲਾ ਦੇ। ਇਹਨੇ ਇੱਥੇ ਨੂੰ ਸਾਫ਼ ਤੇ ਬੱਲਾਂ ਕੱਢ ਜਾ ਕਰਨੀਆਂ ਇਹਦੀਆਂ।
ਆਹ ਪਾਟੀ ਪਈ ਆ, ਟੁੱਟੀ ਪਈ
ਟੁੱਟ ਵੈਲਡਿੰਗ ਕਰੀ ਹੋਈ ਹੈ ਇੱਕ, ਹਾਂ ਤਾਂ ਪਾਟੀ ਹੋਈ, ਇੱਕ ਵੈਲਡਿੰਗ ਵੀ ਕਰੀ ਹੋਈ ਹੈ ਅੱਧ ਟੁੱਟੀ।
ਆ ਦੇਖ, ਆਹ
ਵੈਲਡਿੰਗ ਨਹੀਂ, ਇੱਕ ਨੇ ਕਸੀ ਹੋਈ ਹੈ ਨਾਲ, ਉਹ ਪਤਾ ਨਹੀਂ ਕਿਹੜੀ ਹੈ ਹੁਣ ਇੱਥੇ। ਮੈਨੂੰ ਮਨੀ ਦਾ ਫੋਨ ਆਇਆ, ਕਹਿੰਦਾ ਬਾਈ ਬਾਹਰ ਟੁੱਟ ਗਈ। ਮੈਂ ਕਿਹਾ ਕਿਆ ਹੋ ਗਿਆ, ਇੱਕ ਹੋਰ ਖੋਲ ਦੇ, ਮੈਂ ਸਾਹਮਣੇ ਵਾਲੀ ਬੈਲੈਂਸ ਜਿਹਾ ਬਰਾਬਰ ਕਰ ਲਾ ਸੀ ਚਲਾ।
ਹਾਂ, ਉਹ ਐਂ ਚਲਾਈ ਸੀ ਉਹ।
ਹਾਂ, ਉੱਥੇ ਟੁੱਟੀ ਦੀ ਉਹਦੇ ਇੰਦਰਮਾਨ ਦੇ ਖੇਤ 'ਚ।
ਹਾਂ,
ਨਹੀਂ ਤਾਂ ਮਿਸਤਰੀ ਕੋਲ ਲੈ ਕੇ ਜਾਵਾਂਗੇ, ਮਿਸਤਰੀ ਦਾ ਕਰੂ ਆਪਰੇਸ਼ਨ। ਕੱਲ੍ਹ ਤਾਂ ਸਾਡੀ ਦਿਹਾੜੀ ਉਹ ਖਰਾਬ ਹੋ ਗਈ, ਜੇ ਕੱਲ੍ਹ ਕਿਤੇ ਲੱਗੇ ਹੁੰਦੇ ਇਹਨੂੰ ਹੁਣ ਥ੍ਰੈਸ਼ਰ ਹੋ ਜਾਣਾ ਤਾਂ ਅੱਜ। ਕਲੱਚ ਪਲੇਟ ਕਿੱਥੇ ਰੱਖਤੀ ਉਹ?
ਉਹਦੇ ਟਰੈਕਟਰ ਤੇ ਪਈ ਆ ਮਗਰਾੜ ਤੇ।
ਆ ਵੀ ਉੱਧਰ
ਇਹ ਲੈ ਕੱਲ੍ਹ ਜਗਾੜ ਬਣਾ ਕੇ।
ਆ ਵੀ ਇੱਧਰ ਰੱਖਦੇ, ਜਿਹੜੀਆਂ ਲੱਗੀਆਂ ਨੇ ਉਹ ਖੜੀਆਂ ਇੱਧਰ।
ਨਹੀਂ ਕਲੱਚ ਪਲੇਟ ਉਰੇ ਹੈ ਨਾ ਘੱਟੋ ਘੱਟ ਵੀ ਚਾਰ ਹਜ਼ਾਰ ਪੰਤਾਲੀ ਸੌ ਦੀ ਕਲੱਚ ਪਲੇਟ ਪੈਂਦੀ ਆ। ਵੈਸੇ ਆਪਣੇ ਕੋਲ ਨਵੀਂ ਤਾਂ ਇੱਕ ਪਈ ਵੀ ਤੀ, ਇਹ ਬਿਲਕੁਲ ਐ ਚੱਲੀ ਹੋਈ ਨਾ, ਚਾਰ ਸੌ ਕਲੱਚ ਪਲੇਟ ਚਾਰ ਸੌ ਦੀ ਲਈ ਹੈ ਨਾ, ਅਸ਼ੋਕਾ ਦੀ ਆ। ਆਹ ਲਿਖਿਆ ਇੱਕ ਮਾਰਕਾ ਵੀ ਲਿਖਿਆ, ਓਰੀਜਨਲ ਕਲੱਚ ਪਲੇਟ ਆ ਬਾਈ ਇਹ। ਕਪਲੀਨਾਂ ਦਾ ਵਿੱਚ ਐਂ ਲੱਗਦੀਆਂ ਜਿਵੇਂ ਕਿਸੇ ਪਈਓ ਨਹੀਂ ਹੁੰਦੀ ਇਹ ਕਲੱਚ ਪਲੇਟ। ਇਹ ਲੈਦਰ ਜਮੀ ਘਸੇ ਹੋਏ ਤੇ ਫੋਰਮੈਨ ਨਾ, ਲੈਦਰ ਜਮੀ ਖਤਮ ਹੋ ਗਿਆ।
ਹੂੰ।
ਤੁਸੀਂ ਹਿਸਾਬ ਲਾ ਲਓ ਵੀ ਉਹਦੇ ਵਿੱਚ ਨਾ ਇਹ ਜੇ ਟਰੱਕ ਟਰੁੱਕ ਜਿਹੜੇ ਵੀ ਹੋਣੀ ਆ, ਐਂ ਲੱਗਦਾ ਜਿਵੇਂ ਕਪਲੀਨ ਤਾਂ ਬਿਲਕੁਲ ਚੱਲੀ ਹੋ ਨਹੀਂ ਹੈਗੀ, ਐਂ ਐਂ ਪਈਆਂ ਦੇਖ ਲਓ ਤੁਸੀਂ। ਆਹ ਦਾ ਇਹ ਆਪਾਂ ਗਿਆਰਾਂ ਸੌ ਦੇ ਵਿੱਚ ਤਿਆਰ ਕਰਾ ਲਿਆ ਇਹ ਕੱਲ੍ਹ। ਐ ਰੀਜਨਲ ਕਲੱਚ ਪਲੇਟ ਆ, ਲੈਦਰ ਐ ਬੰਦੇ ਨੇ ਵਧੀਆ ਦਿੱਤੇ, ਕਾਲੇ ਤਾਰ ਵਾਲੇ, ਇਹਦੇ ਵਿੱਚ ਤਾਰ ਹੁੰਦੀ ਹੈ ਕਹਿੰਦਾ ਲੈਦਰਾਂ ਦੇ ਵਿੱਚ।
ਕੱਢ ਲਿਆ ਪਾਣਾ ਚਾਬੀ।
ਝੰਡਣ ਵਾਲੇ ਵੀ ਐਨ ਬਾਈ ਰੇਜ ਲਾਤੀ ਝੰਡਣ ਵਾਲੀ, ਐਨ ਤਸੱਲੀ ਨਾਲ ਉਹਨੇ ਘੰਟਾ ਤਾਂ ਲਾਤਾ ਪਾਉਣਾ ਇਹਨੂੰ, ਪਰ ਐਨ ਗੱਲ ਬਣਾਤੀ ਕਲੱਚ ਪਲੇਟ ਦੀ।
ਉਹ ਪਤਾ ਨਹੀਂ ਕਿਆ ਚੱਕਰ ਆ ਉਹਦੀ ਜੀ। ਇਹ ਦੇਖ ਲੈ ਬਾਈ, ਇਹ ਵੀ ਚੱਲੀ ਹੋਈ ਆ, ਇਹਦੇ ਵਿੱਚ ਝੀਰੀ ਮਰੀ ਨਹੀਂ।
ਹੂੰ।
ਉਹ ਆਪਣੀ ਕਮਾਇਨ ਵਾਲੀ ਮੈਂ ਨਵੀਂ ਪਾ ਕੇ ਲਿਆ, ਉਹਦੀ ਝੀਰੀ ਮਰ ਗਈ ਵੀ ਲੁਧਿਆਣੇ ਦੇ ਲਿਆਂਦੀ ਤੇ ਉਹ ਫਰਕ ਹੋਊ ਸਮਾਨ ਦਾ।
ਇਹ ਨਹੀਂ ਨਿੰਦਰ, ਡਰਾਈਵਰ ਦਾ ਬਹੁਤ ਫਰਕ ਪੈਂਦਾ।
ਝੂ
ਜੇ ਜਦੋਂ ਨਾ ਆਪਾਂ ਮਸ਼ੀਨ ਤੇ ਚਲਾਉਂਦੇ, ਕਲੱਚ ਤੇ ਪੈਰ ਧਰੀ ਰੱਖਦੇ ਆ, ਜਾਂ ਜਿਹੜਾ ਬੰਦਾ ਉਹਦਾ ਫਿਰ ਇਹ ਗੁੱਲਾ ਜਾਂਦਾ, ਝੂਟਾ ਮਾਰਦੇ ਆ, ਠੀਕ ਹੈ।
ਇੱਕਾਂ ਝੂਟਾ ਮਾਰਦੇ ਆ ਯਾਰ ਹਨਾ। ਹੂੰ
ਇਹ ਜਿਹੜੀ ਹੁਣ ਟਰੱਕ ਦੇ ਟਰੱਕ ਦੇ ਵਿੱਚ ਸੌਫਟ ਗੇਅਰ ਪੈਣੇ ਆ, ਉਹ ਕਲੱਚ ਦੇ ਕੇ ਹੁਣ ਮਸ਼ੀਨ ਦਾ ਤਾਂ ਗੇਅਰ ਕੋਈ ਪਾਉਣਾ ਜਾਂ ਜਿਹੜਾ ਅਣਜਾਣਾ ਕੜਾਏ ਕੜਾਏ ਪਾਉਂਦਾ, ਉਹਦੇ ਨਾਲ ਫਿਰ ਇਹ ਤੇ ਜ਼ੋਰ ਪੈਂਦਾ ਤਾਂ ਹਿੱਲ ਜਾਂਦੀ ਹੈ।
ਹੂੰ ਸਹੀ ਗੱਲ ਆ।
ਟਰੱਕ ਦੀ ਇਹ ਹਿੱਲਦੀ ਨਹੀਂ ਹੁੰਦੀ ਛੇਤੀ, ਮਰਦੀ ਨਹੀਂ ਪਲੇਟ।
ਆ ਦੇਖ ਲੈ, ਆ ਲੱਗਦੀ ਆ ਵੀ ਚੱਲੀ ਹੋਈ ਆ, ਲੈਦਰ ਜਮੇ ਹੀ ਖਤਮ ਹੋ ਗਏ ਤੇ ਕਲੱਚ ਪਲੇਟ ਉਹਦੇ ਕਲੱਚ ਵਾਲੇ ਆ ਝੀਰੀ ਦੇ ਲਾ ਉੱਕਣੇ ਪਈ ਆ ਜੀ, ਪੂਰੀ ਪਈ ਆ ਉੱਕਣੇ ਹਨਾ।
ਨਾ ਨਾ ਬਿਲਕੁਲ। ਹਾਂ ਹੂੰ ਹੂੰ। ਇਹ ਤਾਂ ਹੀ ਆ ਨਾ, ਇਹ ਹੈ ਵੀ ਅਸ਼ੋਕਾ ਦੀ ਆ, ਦੇਖ ਲੈ ਵਧੀਆ ਸਟੈਂਪ ਲੱਗੀ ਆ ਪੱਕੀ।
ਵਧੀਆ ਕੰਪਨੀ ਦੀ ਆ ਬਾਈ ਇਹ। ਹਾਂ, ਅਸ਼ੋਕਾ ਦੀ ਆ। ਉਹਨੇ ਮਿਸਤਰੀ ਜਿਹਦੇ ਲੈਦਰ ਚੜਾ ਕੇ ਲਿਆਏ ਆ, ਉਹ ਵੀ ਕਹਿਣਾ ਕਹਿੰਦਾ ਸਰਦਾਰ ਜੀ ਇੱਕ ਨੰਬਰ ਕਲੱਚ ਪਲੇਟ ਆ, ਕਹਿੰਦਾ ਜੇ ਤੁਸੀਂ ਨਵੀਂ ਲਓਗੇ ਨਾ ਘੱਟੋ ਘੱਟ ਵੀ ਇਹ ਤੁਹਾਨੂੰ ਚਾਰ ਹਜ਼ਾਰ ਪੰਤਾਲੀ ਸੌ ਦੀ ਕਲੱਚ ਪਲੇਟ ਪੈਣੀ ਹੈ ਇਹ।
ਹੂੰ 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 ਹੂੰ। ਨਹੀਂ ਆ ਤਾਂ ਤਸੱਲੀ ਹੋ ਗਈ ਪੂਰੀ।
ਹਾਂ ਨਾ ਬੰਦਾ ਵਧੀਆ ਦਾ ਉਹ ਝੰਡਣੇ ਵਾਲਾ, ਅਸ਼ੋਕ ਨਗਰ ਆ, ਇੱਕੋ ਆ ਬਸ ਉਹ।
ਹੂੰ। ਇਹਦਾ ਨਿੰਦਰ ਜਿਹੜੀ ਕਲੱਚ ਪਲੇਟ ਦੇ ਲੈਦਰ ਹੁੰਦੇ ਨਾ, ਇਹ ਚੰਡਾਈ ਦੇ ਸਿਰ ਤੇ ਹੀ ਆ।
ਹਾਂ ਆ ਦੇਖ ਲੈ ਬਾਈ, ਐਨ ਜਮੀ ਨਾਲ ਸਾਫ਼ ਕਰਕੇ ਵਿਚਾਰੇ ਨੇ।
ਹਾਂ ਜਮਾ ਰੀਜਨਲ ਬਣਾਤੀ।
ਫਰੋਜ਼ ਆ, ਫਰੋਜ਼ ਇੱਕ ਅਸ਼ੋਕ ਨਗਰ।
ਤੈਨੂੰ ਦੱਸਿਆ ਨਾ ਵੀ ਜਿਹੜਾ ਮੁਸਲਮਾਨ ਮਿਸਤਰੀ ਹੋਊ ਉਹ ਰੀਝ ਉਹ।
ਹੂੰ ਰੀਝ, ਹਾਂ ਫਰੋਜ਼ ਆ ਮੁਸਲਮਾਨੇ ਦਾ ਬਾਈ। ਉਹ ਕਹਿੰਦਾ ਸਰਦਾਰ ਜੀ ਬੈਠ ਜਾਓ ਤੁਮ ਬਸ।
ਹਾਂ ਹਾਂ ਕਾਰੀਗਰੀ ਮੁਸਲਮਾਨ ਮਿਸਤਰੀ ਵਰਗੀ ਨਹੀਂ ਕਰ ਸਕਦਾ ਕੋਈ।
ਹਾਂ ਬਹੁਤ ਦੀਨ ਇਮਾਨ ਦੇ ਬਹੁਤ ਪੱਕੇ ਆ, ਇਮਾਨਦਾਰੀ ਨਾਲ ਕੰਮ ਕਰਕੇ ਜਾਣਗੇ ਤੇਰਾ।
ਪੱਕੇ ਬਿਲਕੁਲ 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 ਬਿਲਕੁਲ।
ਹਾਂ ਇਹ ਨਹੀਂ ਹੈਗਾ ਵੀ ਤੇਰਾ ਫਾਹਾ ਵੱਢ ਜਾਣਗੇ।
ਹੂੰ।
ਆਪਣੇ ਬੰਦੇ ਦਾ ਕਹਿਣਾ ਲਾ ਲੈ ਜਾਓ, ਇਹ ਨਹੀਂ ਚੱਲਣੀ ਹੈਗੀ।
ਚਾਰ ਮਾਰੂ ਥੋੜੇ ਕਹੂਗਾ ਲਾ, ਜੇ ਹਿੱਲ ਗਈ ਚੱਕ ਲੈ ਵੀ, ਜਦ ਹਿੱਲੀ ਗਈ ਫਿਰ ਤੇਰੇ ਕੋਲੇ ਲਿਆਈਏ ਨਾ ਲਿਆਈਏ।
ਹਾਂ
ਹੁਣ ਬਸ ਫਿਰਦੇ ਤਾਂ ਤੁਰੇ ਇੱਧਰ ਇੰਦੌਰ ਕਿੰਨੀ ਆ, ਉੱਥੋਂ ਥੋੜੀ ਲਿਆਵਾਂਗੇ ਚੱਕ ਕੇ, ਸਾਡਾ ਤਾਂ ਕੰਮ ਖਰਾਬ ਹੋ ਗਿਆ।
ਸਾਡਾ ਤਾਂ ਕੰਮ ਖਰਾਬ ਹੋ ਜਾਣਾ।
ਮਾੜਾ ਜਿਹਾ ਟੂਲ ਚੋਂ ਸਾਰਾ ਸਮਾਨ ਕੱਢ ਕੇ ਕੱਪੜਾ ਜਿਹਾ ਮਾਰ
ਹੂੰ
ਮੈਂ ਤਾਂ ਹੀ ਤੈਨੂੰ ਕਹਿਣਾ ਹੁੰਦਾ ਵੀ ਜਦ ਆਪਾਂ ਕੰਮ ਕਰਦੇ ਆ ਉਦੋਂ ਤਸੱਲੀ ਨਾ ਕਰੋ, ਜਿੱਥੇ ਚਾਰ ਦਿਨ ਲੱਗਦੇ ਆ ਪੰਜ ਲਾ ਲਓ, ਕਾਹਲੀ ਨਾ ਕਰੋ।
ਦੇ, ਪਾਣੀ ਥੋੜਾ ਪਾਤੀਆਂ ਤਿਆਰ ਕਰ।
ਹਾਂ
ਜਿਹੜਾ ਵਿੱਚ ਕੰਮ ਖੜਦਾ ਫਿਰ ਬਹੁਤ ਔਖਾ।
ਬਾਈ ਹੁਣ ਇੱਥੇ ਚਾਹੇ ਅੱਜ ਨਹੀਂ ਕੱਲ੍ਹ ਨੂੰ ਫਿੱਟ ਹੋ ਜੂ, ਕੋਈ ਦੁੱਖ ਨਹੀਂ, ਪਰ ਜੇ ਸੀਜ਼ਨ ਦੇ ਵਿੱਚ ਜਾ ਕੇ ਇਹਦੇ ਕਨੀ ਤੇ ਮਸ਼ੀਨ ਇੱਕ ਦਿਹਾੜੀ ਖੜ ਗਈ, ਉਹ ਸਾਰਾ ਸੀਜ਼ਨ ਮੈਂ ਦਿਨ ਬਰਾਬਰ ਨਹੀਂ ਰਲਦਾ ਮੁੜ ਕੇ ਦਿਨ ਉਹ।
ਬਿਲਕੁਲ ਬਿਲਕੁਲ ਬਿਲਕੁਲ। ਬਸ ਪੱਟੀ ਮੇਸ ਹੋ ਗਈ ਉਹਦੇ। ਨਾ ਜੀ ਨਾ ਨਾ, ਪੰਜਾਹ ਹਜ਼ਾਰ ਦੀ ਦਿਹਾੜੀ ਆ ਯਾਰ ਇੱਕ, ਸਿੱਧੀ ਗੱਲ ਹੈ, ਪੰਜਾਹ ਹਜ਼ਾਰ ਗਿਆ ਨਾ।
ਬਸ ਮੁੜ ਕੇ ਦਿਨੇ ਨਹੀਂ ਰਲਦਾ ਮੁੜ ਕੇ ਨਾਲ।
ਅੱਜ ਕੱਲ ਜਿਹੜੇ ਹੁਣ ਵਿਹਲੇ ਟਾਈਮ ਆ, ਇਹ ਆਪਣਾ ਕੀ ਆ, ਜੇ ਆਪਾਂ ਦਸ ਜਾਣਿਆਂ ਤਾਂ ਲਾ ਲਾ ਸਾਰਾ ਪੰਜ ਸੱਤ ਹਜ਼ਾਰ ਦਾ ਦੇਣਾ ਹੈ, ਗੱਲ ਕੁਛ ਨਹੀਂ ਮਤਲਬ ਫਿਰ ਨਾਲੇ ਉਦੋਂ ਅੱਕੋ ਥੱਕੋ ਬੁਰਾ ਹਾਲ ਹੋ ਜਾਂਦਾ ਬੰਦੇ ਦਾ।
ਹੋਰ ਤੇ ਬਾਈ ਨਾਲੇ ਬੰਦੇ ਹੈਰਾਨ ਆ, ਨਾਲੇ ਆਪਣਾ ਦਿਮਾਗ ਖਰਾਬ।
ਹੂੰ। ਆਹ ਦੇਖ ਆ ਨਾ, ਇਹਦੇ ਵਿੱਚ ਤਾਰਾਂ ਨੇ ਨਿੰਦਰ, ਲੈਦਰਾਂ 'ਚ ਆਹ ਦੇਖ ਆ ਸਾਰੀਆਂ ਤਾਰਾਂ ਨੇ ਇਹ।
ਹਾਂ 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 ਲੈ ਦੋ ਤਰ੍ਹਾਂ ਦੇ ਦੇ ਕਹਿੰਦਾ ਉਹ, ਮੈਂ ਤਾਰਾਂ ਵਾਲਾ ਹੀ ਦੇ।
ਹਾਂ ਇਹ ਮਰਦੀ ਨਹੀਂ ਛੇਤੀ।
ਹੂੰ ਕਿ ਦੋ ਤਰ੍ਹਾਂ ਦੇ ਦੇ ਕਹਿੰਦਾ, ਮੈਂ ਕਿਹਾ ਤੂੰ ਤਾਰਾਂ ਵਾਲੇ ਦੇ ਯਾਰ, ਵਧੀਆ ਦੇ।
ਹੂੰ ਬਾਕੀ ਲੈਦਰ ਕਾਲੇ ਨੇ ਜਿਹੜੇ ਉਹ ਭੂਰੇ ਜਿਹੇ ਹੁੰਦੇ ਉਹ ਨਹੀਂ ਇੰਨੇ ਕਾਮਯਾਬ ਹੁੰਦੇ।
ਉਹ ਨਹੀਂ ਖੜਦੇ, ਉਹ ਤਾਂ ਉਹੀ ਭੁਰੀ ਜਾਂਦੇ ਹੱਥ ਨਾਲੇ।
ਹਾਂ ਆਹ ਕਾਲੇ ਲੈਦਰ ਆ, ਵਧੀਆ ਮਿਲ ਗਿਆ ਤੈਨੂੰ ਸਮਾਨ, ਕੁਦਰਤੀ ਗੱਲ ਹੁੰਦੀ ਆ।
ਹੂੰ ਗਿਆਰਾਂ ਸੌ ਚ ਬਣਾ ਲਏ।
ਹਾਂ
ਅਸੀਂ ਤਾਂ ਕੋਈ ਕੰਪਲੇਨ ਪੁੱਛਣ ਗਏ ਤੇ ਦੁਕਾਨ ਵਾਲੇ ਕੋਲ, ਆਹ ਮੈਂ ਕੰਪਲੇਨ ਹੈ, ਕਹਿੰਦਾ ਸਰਦਾਰ ਜੀ
ਹੂੰ ਹੂੰ
ਮੁਰਾਦਾਂ ਨਾਲੇ ਖਰਚਾ ਜਾਇਜ਼ ਚੱਲ ਮਰਾ।
ਬਿਲਕੁਲ ਬਿਲਕੁਲ ਬਿਲਕੁਲ।
ਕਹਿੰਦਾ ਇਹ ਕੰਪਲੀਨ ਨਹੀਂ ਸਰਦਾਰ ਜੀ, ਪੂਰੇ ਭਾਰਤ ਮੇ ਨਹੀਂ ਮਿਲਣੀ ਤੁਹਾਨੂੰ ਇਹ, ਤੁਹਾਨੂੰ ਮੈਂ ਕਲੱਚ ਪਲੇਟ ਦੇ ਦੇਵਾਂ ਜੀ। ਮੈਂ ਕਿਹਾ ਦਿਖਾ ਤਾਂ ਜੇ ਉਹਨੇ ਆ ਕੱਢੀ, ਮੈਂ ਫੋਰਮੈਨ ਨੂੰ ਕਿਹਾ ਵੀ ਆਹ ਤਾਂ ਜਮੀ ਸੂਤ ਆ ਗਿਆ ਆਪਣੇ।
ਹੂੰ ਬਿਲਕੁਲ, ਨਹੀਂ ਵਧੀਆ ਚੀਜ਼ ਬਣ ਗਈ।
ਦੋ ਸੌ ਰੁਪਏ ਝੰਡਣ ਵਾਲੇ ਨੇ ਲਿਆ ਝੰਡਣ
ਹੂੰ ਇਹਦਾ ਮੈਂ ਕਹਿੰਦਾ ਨਿੰਦਰ ਹੋਰ ਕਰੇ ਯਾਰ, ਜੇ ਇੱਕ ਅੱਧੀ ਕਲੱਚ ਪਲੇਟ ਇਹੋ ਜਿਹੀ ਬਣਾ ਕੇ ਕੋਲੇ ਰੱਖੇ ਹਨਾ ਵਿੱਚ।
ਨਾ ਬਾਈ, ਨਵੀਂ ਪਈ ਐ ਤਾਂ ਆਪਣੇ ਕੋਲ ਇੱਕ ਨਵੀਂ ਲੈ ਕੇ ਆਇਆ ਮੈਂ।
ਹਾਂ ਹਾਂ
ਉਹ ਮੈਨੂੰ ਆਇਆ ਤਾਂ ਮੈਂ ਕਿਹਾ ਚਲੋ ਉਹ ਕਲੱਚ ਪਲੇਟ ਵਾਲੀ ਉਹਦਾ ਲੈਦਰ ਜਮੀ ਨਵੇਂ ਆ ਜੀ, ਗੱਬੇ ਦੇ ਖਰਾਬ ਹੋਈ ਆ।
ਹੂੰ
ਮੈਂ ਕਿਹਾ ਛੱਡਣੀ ਕਾਹਨੂੰ ਆ, ਜੇ ਸਿੱਟਤੀ ਮੁੜ ਕੇ ਪੈਣੀ ਨਹੀਂ ਫੋਰਮੈਨ ਉਹ ਹੁਣ ਉਹਨੂੰ।
ਕਿ ਜੇ ਰੱਬ ਨਾ ਕਰੇ ਸੀਜ਼ਨ ਦੇ ਵਿੱਚ ਕੋਈ ਐਸਾ ਕੰਮ ਹੋਵੇ, ਇਹ ਨਾ ਹੋਵੇ ਵੀ ਚੰਡਾਉਣ ਜਾਣਾ, ਲਾਉਣ ਜਾਣਾ, ਲੈਣ ਜਾਣਾ, ਕੱਢੋ ਸਾਲੀ ਨੂੰ ਦੋ ਘੰਟਿਆਂ ਦੇ ਵਿੱਚ ਕਲੱਚ ਪਲੇਟ ਪਾ ਕੇ ਚੱਲੇ।
ਨਾ ਨਾ ਨਾ, ਆਪਣੇ ਕੋਲ ਪਈ ਆ ਨਾ, ਪਈ ਆ ਬਾਈ, ਜਮੀ ਨਵੀਂ ਪਈ ਆ ਆਪਣੇ ਕੋਲ।
ਹੂੰ ਵਧੀਆ ਕੰਮ।
ਉਹਦੇ ਬਸ ਆਹ ਵੀ ਜਾ ਕੇ ਹੁਣ ਪੰਜਾਬ ਨਾ ਲੁਧਿਆਣੇ ਦੇ ਮਿਲ ਜਾਂਦੀ ਆ ਗੱਬੇ ਵਾਲੀ ਕਬਲੀਨ ਜੀ, ਇਹ ਲਿਜਾ ਕੇ ਉੱਥੇ ਕਲੱਚ ਪਲੇਟ ਤੇ ਚੜਾ ਲਿਆਉਂਗਾ, ਮਿਲ ਜਾਂਦੀ ਆ।
ਹੂੰ ਖਨੌਰੀ ਬਾਈ, ਖਨੌਰੀ ਜਿੰਨੇ ਮਰਜ਼ੀ ਰੋਜ਼ ਦੇ ਵੀਹ ਵੀਹ ਉੱਥੇ ਟਰੱਕ ਵੱਢ ਹੁੰਦੇ ਨੇ।
ਬਸ ਫਿਰ ਬਸ ਉੱਥੇ ਤੇ ਲਿਆਵਾਂਗੇ।
ਘੋੜੇ ਘਾੜੇ ਦੀ ਲਿਆ ਕੇ ਪਾ ਦੇਵੇ ਇੱਕ ਵਾਰੀ, ਹਿਲਦੀ ਨਹੀਂ।
ਹਾਂ ਹਾਂ,
ਹੂੰ
ਬਾ ਉਹੀ ਲਿਆ ਉੱਥੇ ਤੇ ਵਧੀਆ ਬਣਵਾ ਕੇ ਲਿਆਉਂਗੇ।
ਘੋੜੇ ਨਾਲ ਵੀ ਟਾਸਟਰ ਦੀ ਲਿਆ ਕੇ ਪਾਵੇ।
ਉਹ ਸਾਨੂੰ ਲੁਧਿਆਣਾ ਨੇੜੇ ਪੈ ਜਾਂਦਾ।
ਨਹੀਂ ਪੈ ਤਾਂ ਜਾਂਦਾ, ਮਤਲਬ ਜਿਹੜੀ ਜਿੱਥੇ ਕੋਈ ਮਾਰਕੀਟ ਆ ਨਾ, ਜਿਵੇਂ ਹੁਣ ਪਟਿਆਲਾ ਮਾਰਕੀਟ ਆ ਟਰੈਕਟਰ ਦੀ, ਜਿਹੜਾ
ਹਾਂ, ਸਾਨੂੰ ਜਮੀ
ਹੂੰ
ਮਰਜ਼ੀ ਸਮਾਨ ਲੈ ਲੈ। ਆਈ ਖਨੌਰੀ ਆ, ਖਨੌਰੀ ਆ ਜਿੱਥੋਂ ਉੱਥੋਂ ਟਰੱਕ ਦਾ ਜਿਹੜਾ ਮਰਜ਼ੀ ਸਮਾਨ ਲੈ ਲੈ ਤੂੰ, ਗੇਅਰ ਦਾ ਲੈ ਲੈ, ਭਾਵੇਂ ਚਾਸੀ ਲੈ ਲੈ, ਉੱਥੇ ਬਹਿ
ਚਾਹੇ ਟਰੱਕ ਇਕੱਠਾ ਕਰ ਲਾ ਉੱਥੇ।
ਤੂੰ ਨਿ ਤੂੰ ਉੱਥੇ ਨਿਗਾਹ ਰੱਖੀ, ਜੇ ਪਾ ਮਸ਼ੀਨਾਂ ਇਹਦੇ ਇਹਦਾ ਇੰਜਣ ਆ ਜਿਹੜਾ, ਇਹ ਇੰਜਣ ਦੇ ਕੇ ਉੱਥੇ ਲਾਲ ਇੰਨੋ ਇੰਜਣ ਧਰਨਾ ਇਹਦੇ ਪਰ ਨਿਗਾਹ ਰੱਖੀ ਤੇ।
ਜਾ ਚਾਰ ਦਿਨ ਟਰੱਕ ਨਵਾਂ ਬਣਾ ਲਿਆ। ਹੂੰ ਹੂੰ ਆਰੇ ਹੁਣ ਆਪਾਂ ਜਾਵਾਂਗੇ ਉੱਥੋਂ ਟਰੈਕਟਰ ਲੈ ਕੇ ਖਨੌਰੀ ਵੇਚਦੀ ਲੰਘਦੇ ਹੁੰਦੇ ਆਪਾਂ ਤਾਂ, ਉੱਥੇ ਖੜਾ ਕੇ ਦਸ ਮਿੰਟ ਉੱਥੇ ਆਪਾਂ ਪਤਾ ਕਰਾਂਗੇ ਕੋਈ ਵਧੀਆ ਲਾਲ ਹਿੰਨੋ ਮਿਲ ਜੇ ਜਾਂ ਘੋੜੇ ਦਾ ਮਿਲ ਜੇ।
ਹਾਂ, ਉਧਰ ਆਉਣ ਲੱਗਾ ਰੈਟਰ ਤੇਰੇ ਧਰ ਲਿਆਵਾਂਗੇ। ਹਾਂ ਹਾਂ, ਵਧੀਆ ਇੰਜਣ ਆ, ਜਾਣੀ ਬਸ ਰੁਪਈਆ ਲੱਗੇ ਨਾ ਆ ਕੇ ਫਿਟਿੰਗ ਹੋ ਜਾਵੇ, ਬਸ ਇਹੋ ਜਿਹਾ ਇੰਜਣ ਲਿਆਉਣਾ ਆਪਾਂ।
ਮਰਦਾ ਹੀ ਹੁਣ ਜਿਵੇਂ ਘੋੜੇ ਦਾ ਇੱਕ ਸੌ ਚਾਲੀ ਐਚ ਪੀ, ਤੀਹ ਐਚ ਪੀ ਐ ਧਰਿਆ ਹੋਇਆ ਹਿਲਦਾ, ਇਹ ਤੇ ਦਸਵੇਂ ਇਸ ਤੇ ਮੋਟਾ ਲੋਹਾ ਇਹਦਾ, ਗੇੜੇ ਪਾਈ ਫਿਰੂ ਮੱਕੀ ਮੁੱਕੀ ਨੂੰ ਹੈ।
ਸਹੀ ਗੱਲ ਆ ਨਾ, ਮਸ਼ੀਨ ਲੋਹਾ ਤਾਂ ਬਹੁਤ ਨਿੱਗਰ ਆ ਇਹ, ਲੋਹੇ ਵਾਲੀ ਤਾਂ ਗੱਲੇ ਕੋਈ ਨਹੀਂ
ਹੋਰ ਭਾਈ ਇੰਨਾ ਪੁਰਾਣਾ ਮਾਡਲ ਭੈਣ ਚੋ, ਕਿਤੇ ਐਂਗਲ ਤੇ ਟੁੱਚ ਨਹੀਂ, ਕਿਤੇ ਚਾਦਰ ਤੇ ਟੁੱਚ ਨਹੀਂ ਹੈ, ਕਮਾਲ ਦੀ ਗੱਲ ਹੀ ਆ ਇਹ।
ਚੱਲਦੀ ਆ ਨਾ। ਸਹੀ ਗੱਲ ਆ।
ਇੰਨੀ ਸਾਫ਼ ਮਸ਼ੀਨ ਨਹੀਂ ਮਿਲਦੀ।
ਇਹਦਾ ਪੰਜਾਬ 'ਚ ਮੱਕੀ ਵੱਢੀ ਆ ਆਪਣੇ ਬੰਦੇ ਨੇ ਇਹਦੇ ਨਾਲ। ਮੈਨੂੰ ਉੱਥੇ ਲੋਕ ਐਂ ਕਿਹਾ ਕਰਨ, ਕਹਿੰਦੇ ਬਾਈ ਸਾਡੇ ਚੌਵੀ ਪੱਚੀ ਪੱਚੀ ਮਾਡਲ ਆ, ਕਹਿੰਦੇ ਯਾਰ ਪਿੱਛੇ ਤੇ ਐਂ ਜਾਂ ਬੱਟ ਬੈੱਡ ਟੱਪਦੀਆਂ ਨਾ ਵੀ ਗਾਣੇ ਗਾਉਂਦੀਆਂ ਵੀ ਇਹ ਮਸ਼ੀਨ ਪਤਾ ਵੀ ਨਹੀਂ ਲੱਗਦਾ, ਛੱਲੀ ਵੱਜਦੀ ਦਾ ਪਤਾ ਨਹੀਂ ਲੱਗਦਾ ਵਿੱਚ ਆ।
ਹੂੰ ਹੂੰ ਹੂੰ
ਨਵੀਂ ਦੇ ਦੇਖੀ ਛੱਲੀਆਂ ਪਟਾ ਪੀਪੇ ਵਾਂਗੂ ਖੜਕਦੀਆਂ ਬੋਰ ਮੈਂ ਨਾ ਨਵੀਆਂ ਇਹਦੇ
ਹੋਰ ਹੋਰ ਇਹ ਸੁੱਤੀ
ਕਿਆ ਹੌਲੀ
ਜਮ।
ਪਈ ਤੁਰੀ ਜਾਂਦੀ ਹੈ ਜਿਵੇਂ ਕਣਕ ਤੇ
ਲੱਗੀ ਹੋਈ ਆ,
ਹਾਂ, ਜਮਾਂ ਹੀ ਛੱਲੀ ਜਾਂ ਨਾ ਵਿੱਚ ਵੱਜਦੀ ਆ ਜਾ ਕੇ ਦਸ਼ਮੇਸ਼ ਦੇ, ਪਤਾ ਹੀ ਨਹੀਂ ਲੱਗਦਾ।
ਫਿਰਦੀ ਆ।
ਲੋਹਾ ਭਾਰੀ ਲੱਗਿਆ ਹੋਇਆ, ਨਿੱਗਰ ਲੋਹਾ ਲੱਗਿਆ ਪਹਿਲਾਂ।
ਹਾਂ, ਖੜਕਦਾ ਨਹੀਂ ਉਹ।
ਅਸੀਂ ਇੱਕ ਦਿਨ ਫੋਰਮੈਨ ਨਾ ਰਾਤ ਨੂੰ ਲਾਗੇ ਮੱਕੀ ਵੱਢਣ ਉਰੇ,
ਹਾਂ ਉਹ
ਹਾਂ
ਉਹ ਪਰਲਾ ਏਰੀਆ ਸਾਰਾ ਵੱਢਤਾ ਸੀ ਤੜਕੇ ਚਾ, ਉਹ ਵੀ ਭੈਣ ਦੀਆਂ ਕਣੀਆਂ ਆ ਗਈਆਂ,
ਹਾਂ।
ਹਾਂ ਹਾਂ, ਫਿਰ ਦੂਆ ਹਾਂ ਮੀਂਹ ਪੈਂਦਾ ਜੋ ਚੱਲੀ ਗਈ ਦੂਏ ਦਿਨ ਤਾਂ।
ਮੀਂਹ ਆ ਗਿਆ ਸੀ ਉੱਤੇ ਹਨਾ, ਫੇਰ ਬੰਦ ਕਰੀ ਵੀ ਹੁਣ ਬੰਦ ਕਰੋ ਯਾਰ, ਤਿੰਨ ਕੁ ਵਜੇ ਅਸੀਂ ਬੰਦ ਕਰੀ।
ਕਹਿੰਦਾ ਸੌ ਕੁਆਂਟਲ ਮਾਲ ਘਾਟਾ, ਮੈਂ ਕਿਹਾ ਆ ਜਾ ਫਿਰ ਲਿਆ ਟਰਾਲੀ। ਆ ਦੇ ਆ ਟੁੱਟ ਗਈ ਤੀ, ਆਹ ਟੁੱਟ ਗਈ ਤੀ ਇਹਦੇ, ਇਹ ਇੱਥੇ ਤੇ ਟੁੱਟੇ ਗਈ ਸੀ, ਫਿਰ ਵਾਸ਼ਲ ਪਾ ਕੇ ਕਸੀ ਦੀ ਮੈਂ ਦੇਖੇ ਵਾਸ਼ਲ ਪਾ ਕੇ ਜਾਣੀ ਕੰਮ ਚਲਾ ਰਿਹਾ ਤਾਂ। ਹਾਂ, ਇਹ ਥ੍ਰੈਸ਼ਰ 'ਚ ਤਾਂ ਨਹੀਂ ਬਲ ਪਿਆ ਹੋਊਗਾ ਨਾ? ਹੈ ਇੱਕ ਬਾਰ ਛੱਡ ਲਈ, ਜਿਹੜੀ ਸਰਾਕ ਮਾਰ ਲਈ ਉਹਨੂੰ ਇੱਥੇ ਹੀ ਮਾਰ ਲਾਂਗੇ। ਇੱਕ ਛੱਡ ਲਈ ਥੱਲੇ ਵਾਲੀ, ਨਹੀਂ ਜਾਟ ਪਾ ਲੈਣਾ ਵਿੱਚ ਆ ਚਰਖੇ ਜੇ ਇਕੱਲੇ ਇਕੱਲੇ ਹੋਣ ਤੇ। ਕੱਢ ਲਾ, ਬਾਹਰ ਨਿਕਲ ਗਈ ਉਹ ਤਾਂ, ਪਰਲੀ ਬਾਰ ਖੁੱਲ ਗਈ।
ਹੋਰ ਨਾ ਇਹ ਤੇ ਨਿੰਦਰ ਤੇ ਕਾਲੂ ਕਰੀ ਜਾਣ। ਨਹੀਂ ਇਹ ਤਾਂ ਬਾਈ ਹੋ ਗਿਆ ਟਰੱਕ ਦਾ ਮਾਲ। ਮੈਂ ਕਿਹਾ ਹਲੇ ਮਾਲ ਸੌ ਕੁਆਂਟਲ ਘੱਟ ਹੈ।
ਹੂੰ
ਉਹੀ ਗੱਲ ਮੈਂ ਕਿਹਾ ਤੁਸੀਂ ਵੱਢ ਲਓ, ਸਾਰਾ ਪਾ ਕੇ ਲਗਾਏ ਫਿਰ ਟਰੱਕ 'ਚ ਬਾਰਾਂ ਚੱਕੀ 'ਚ ਇਹ ਸਾਰਾ ਪਿਆ।
ਹਾਂ, ਸਾਰਾ ਪੈ ਗਿਆ ਤਾ ਉਹਨੇ ਠੇਕਾ ਕਰ ਦੇਣਾ ਟਰੱਕ ਵਾਲਾ, ਧੜਾ ਕਰਦਾ ਵੀ ਚਾਰ ਸੌ ਕੁਇੰਟਲ ਮਾਲ ਚਾਹੀਦਾ ਮੈਨੂੰ।
ਮੈਂ ਕਿਹਾ ਤੁਹਾਨੂੰ ਕਿਹਾ ਸੀ ਨਾ ਵੀ ਘੱਟ
ਹੂੰ
ਉਹ ਫਿਰ ਨਾ ਉਹ ਭਾੜਾ ਬਣਦਾ ਕਿਲੋ ਦੂਏ ਚ ਹੁੰਦਾ, ਉਹ ਕਿਲੋਮੀਟਰ ਹੁੰਦੇ ਆ ਬਾਈ ਉਹਦੇ, ਕਿਲੋ ਹੁੰਦਾ, ਕੁਆਂਟਲਾਂ ਚ ਹੁੰਦਾ ਉਹ।
ਨਹੀਂ, ਕੁਆਂਟਲਾਂ 'ਚ ਹੁੰਦਾ ਉਹ, ਗਾਰੰਟੀ ਕਿਹਾ ਜਾਂਦਾ ਉਹਨੂੰ ਵੀ ਗਾਰੰਟੀ 'ਚ।
ਹਾਂ
ਜਿਵੇਂ ਹੁਣ ਉਹਨਾਂ ਨੇ ਤੀਹ ਟਨ ਦੀ ਗਾਰੰਟੀ ਤੇ ਲਾਤਾ
ਸੋਲਾਂ ਟਨ ਦੀ ਗਰੰਟੀ ਲੱਗ ਗਿਆ।
ਹੂੰ
ਤਾਂ ਉਹਨਾਂ ਨੂੰ ਆਪਾਂ ਤੀਹ ਟਨ ਦਾ ਭਾੜਾ ਦੇਣਾ ਤਿੰਨ ਸੌ ਕੁਆਂਟਲ ਦਾ।
ਹੂੰ ਜੀ, ਚਾਹੇ ਤੇਰਾ ਮਾਲ।
ਜੇ ਆਪਣੇ ਤੀਹ ਟਨ ਤੋਂ ਉੱਤੇ ਹੋ ਗਏ ਫਿਰ ਉਹਦਾ ਤਾਂ ਚਲੋ ਵੱਖਰਾ ਦੇਣਾ ਹੀ ਦੇਣਾ।
ਹੂੰ
ਥੱਲੇ ਜੇ ਆਪਣਾ ਵੀਹ ਟਨ ਵੀ ਰਹਿ ਗਿਆ, ਆਪਾਂ ਦਸ ਟਨ ਦਾ ਉਹਨੂੰ ਭਾੜਾ ਦੇਣਾ, ਉਹਨੂੰ ਕਿਹਾ ਜਾਂਦਾ ਗਾਰੰਟੀ ਤੇ ਗੱਡੀ ਲਵਾਉਣੀ।
ਅੱਛਾ,
ਹਾਂ, ਹੁਣ ਸਾਰੀ ਉਮਰ ਤਾਂ ਭਾਵੇਂ ਟਰੱਕਾਂ 'ਚ ਨਿਕਲ ਗਈ ਕਿ ਨਹੀਂ।
ਜਿਵੇਂ ਸੋਲਾਂ।
ਹਾਂ, ਤੈਨੂੰ ਜ਼ਿਆਦਾ ਪਤਾ ਹੋਣਾ।
ਔਰ ਇੰਡੀਆ ਦਾ ਰੋਡ ਕੋਈ ਛੱਡਿਆ ਹੀ ਨਹੀਂ ਜਿੱਥੇ ਨਹੀਂ ਗਏ।
ਇਹ ਤਾਂ ਹੈ। ਤੇ ਵਧੀਆ ਨਜ਼ਾਰਾ, ਮਾਲਕ ਨੇ ਸੁਣ ਲਈ ਵੀ ਨਹੀਂ ਅੱਗੇ ਲਾਈਟ ਵੀ ਰਾਤ ਨੂੰ ਆਉਂਦੀ ਸੀ। ਜਿੱਦਣ ਦੇ ਆਏ ਆ ਕੱਲ ਪਰਸੋਂ ਦੇ ਬਾਬੇ ਦੀ ਕਿਰਪਾ ਹਨਾ, ਮਾਂ ਵਨੀਤਾ ਨੂੰ ਮੁਰਾਦਾਂ ਵੀ ਲਾਈਟ ਵੀ ਦਿਨ ਚ ਆਉਣ ਲੱਗ ਗਈ। ਇਹ ਬੰਦਿਆਂ ਨੇ ਕੰਮ ਕਰਨਾ ਹੈ ਕਲਾ, ਨਹੀਂ ਰਾਤ ਨੂੰ ਝੱਟ ਲਾਉਣੀ ਪੈਣੀ ਤੀ ਇਹ।
ਹਾਂ ਹਾਂ ਬਿਲਕੁਲ ਹਾਂ। ਬਾਕੀ ਨਿੰਦਰ ਜਿਹੜਾ ਮਕੈਨੀਕਲ ਦਾ ਕੰਮ ਆ ਨਾ, ਜਿਹੜਾ ਦਿਨ 'ਚ ਹੋ ਜੂ, ਉਹ ਰਾਤ ਦੇ ਰਾਤ ਨੂੰ ਤਸੱਲੀ ਨਹੀਂ ਹੁੰਦੀ ਉਹ ਕੰਮ ਦੀ।
ਰਾਤ ਨੂੰ ਨਹੀਂ ਹੁੰਦਾ, ਰਾਤ ਨੂੰ ਨਹੀਂ ਹੁੰਦਾ।
ਦਿਨ ਦਿਨ ਦਾ ਕੰਮ ਦਿਨ ਦਾ ਹੀ ਹੁੰਦਾ।
ਹਾਂ, ਇੱਕ ਬਾਈ ਹੋਰ ਵੀ ਆ ਨਾ, ਇਹ ਮਸ਼ੀਨਾਂ ਦਾ ਹਿਸਾਬ ਇਹੋ ਜਿਹਾ, ਜਿੰਨਾ ਮਰਜ਼ੀ ਪਿੰਡ ਦੇ ਸਮਾਨ ਇਕੱਠਾ ਕਰ ਲਿਆ, ਸਮਾਨ ਨਹੀਂ ਇਕੱਠਾ ਹੁੰਦਾ।
ਨਾ ਨਾ ਪੂਰਾ ਕਰੇ ਨਹੀਂ ਸਕਦਾ ਤੂੰ।
ਹੁਣ ਤੂੰ ਹਿਸਾਬ ਲਾ ਲਾ ਆ, ਨਾਲੇ ਪਤਾ ਵੀ ਸਟੈਪ ਪੱਤੀਆਂ ਨਵੀਆਂ ਲਈਆਂ ਦੋ, ਆਹ ਆਹ ਹੈਲਪਰ ਪੱਤੀ ਲਈ ਉਹਨੇ ਉੱਥੇ, ਇਹ ਉਰੇ ਆ ਕੇ ਲਈਆਂ ਕੱਲ, ਦਿਮਾਗ ਦੇਖ ਕੇ ਯਾਦ ਆਈਆਂ ਵੀ ਆਹ ਹੈਲਪਰ ਪੱਤੀਆਂ ਵੀ ਤਾਂ ਲੈਣੀਆਂ।
ਐਂ ਆ ਬਈ, ਕਾਹਨੂੰ ਖੂਹ ਹੁੰਦਾ ਇਹ, ਕਾਹਨੂੰ ਭਰਦਾ।
ਹੋਰ
ਹੁਣ ਜਿੰਨ ਜਿੰਨਾ ਦਸਮੇਸ਼ ਮਸ਼ੀਨ 'ਚ ਭਾਰ ਆ, ਉਨਾ ਹੀ ਉਹ ਤੇ ਪਾਰਟਸ ਪਿਆ। ਮੈਂ ਕਿਹਾ ਕਾਹਨੂੰ ਟਾਇਰ ਘਸਾਇਆ, ਇਹਨੂੰ ਲਾ ਕੇ ਰੱਖ, ਉਨਾ ਹੀ ਪਾਰਟਸ ਆ ਫੋਰਮੈਨ ਉਹਨਾਂ ਤੇ।
ਹੂੰ
ਉਹ ਦੇਖ ਲਾ, ਵਰਕਸ਼ਾਪ ਪੂਰੀ ਖੁੱਲੀ ਹੋਈ ਆ
ਬੜਾ ਸਮਾਨ ਆ ਉਹ ਤੇ ਪਤੰਦਰ, ਹਲੇ ਤਾਂ ਟਰਾਲੇ ਭਰੇ ਪਏ ਆ ਜਿਹੜੇ ਹੈਗੇ ਆ,
ਬਾਈ। ਐਂ ਤਾਂ ਨਾ ਵੀ ਪੁਰਾਣੀ ਮਸ਼ੀਨ ਆ ਇੱਕ, ਤੇਰੇ ਤੇਰੇ ਏਰੀਏ 'ਚ ਸਮਾਨ ਲੈ ਲਿਆ ਪਿੱਛੇ ਮੈਂ ਬਾਈ ਹਜ਼ਾਰ ਦਾ, ਵਿੱਚ ਆਹ ਸਕੰਜਾ, ਵਿੱਚ ਉਹ ਜਿਹੜਾ ਸਮਾਨ ਪੁਰਜੇ ਪਰਜੇ ਸਭ ਪਏ ਆ ਜਿਹੜੇ
ਸਾਫਟਾਂ ਸ਼ੂਫਟਾਂ ਬਹੁਤ ਕੁਛ। ਹਾਂ ਨਿੰਦਰ, ਕੋਈ ਵੀ ਹੈ ਚੀਜ਼ ਜਦੋਂ ਆਪਾਂ ਕੋਲੇ ਪਈ ਹੈ ਨਾ, ਕੰਮ ਆਈ ਜਾਂਦੀ ਆ ਹਨਾ।
ਕੰਮ ਆ ਜਾਂਦੀ ਆ।
ਨਹੀਂ ਕੰਮ ਖੜਦਾ। ਹੁਣ ਤੈਨੂੰ ਪਤਾ ਉਰੇ ਜਾਣਾ ਦੂਰ ਪੈਂਦਾ, ਉਹਦੇ ਕਰਕੇ ਦਿਹਾੜੀ ਹੋਣੀ ਫੁੱਟ ਜਾਂਦੀ ਹੈ,
ਹਾਂ, ਮਹਿੰਗਾ ਬਾਈ ਜਾਣੇ ਦੀ, ਬੰਦਾ ਚੱਲ ਵੀ ਜਾਂਦਾ, ਸਮਾਨ ਮਹਿੰਗਾ ਬਹੁਤ ਆ।
ਬਹੁਤ ਮਹਿੰਗਾ। ਹੁਣ ਆਪਣਾ ਉਦੋਂ ਮੱਕੀ ਮੌਕੇ ਉਹ ਚੂਹਾ ਵਰਮ ਜਿਹਾ ਟੁੱਟ ਗਿਆ ਸੀ।
ਹਾਂ, ਆਹ ਤੇ ਆਹ ਟੁੱਟਾ ਪਿਆ, ਇਹੀ ਨਹੀਂ ਬਾਈ ਕਿਤੇ ਮਿਲਿਆ ਘੱਟ।
ਹਾਂ ਹਾਂ, ਆਹੀ ਆਹੀ ਦੇਖ ਲੈ ਕਿੰਨੀਆਂ ਆਪਾਂ ਟੱਕਰਾਂ ਮਾਰੀਆਂ,
ਮੈਂ ਕਹਿੰਦਾ ਘੱਟੋ ਘੱਟ ਵੀ ਇਹ ਦੋ ਸੌ ਕਿਲੋਮੀਟਰ ਘੁੰਮ ਕੇ ਜਾ ਕੇ ਚੂਹਾ ਫਾਰਮ ਮਿਲਿਆ। ਬਣਾਉਣਾ ਕੋਈ ਮੰਨੇ ਨਾ, ਮਿਸਤਰੀ ਕਹਿੰਦਾ ਨਹੀਂ ਅੰਮ੍ਰਿਤਸਰ ਹੀ ਬਣੇਗਾ, ਪਰ ਇਹ ਬਣਿਆ ਬਣਾਈ ਜਿਹਾ ਮਿਲਿਆ ਜਮੀ ਕਾਮਲੀ ਵਾਲਾ ਇੱਥੇ ਅਸ਼ੋਕ ਨਗਰ, ਉਹ ਤੋਂ ਹੀ ਮਿਲ ਗਿਆ। ਆਲੇ ਦੁਆਲੇ ਅਸੀਂ ਭੱਜ ਨੱਠ ਕਰੇ, ਗੂਨੇ ਨੂੰ ਭਾਜਾ, ਕਦੇ ਕਿਤੇ ਨੂੰ ਭਾਜਾ। ਗੱਡੀ ਦੀ ਅਸੀਂ ਦੋ ਬੜੀ ਬੰਨ ਕੇ ਰੱਖੀ ਬਾਈ ਵਾਲੀ ਦੀ, ਜਦ ਮਿਲਿਆ ਤਾਂ ਉਹਦੇ ਕਾਮਲੀ ਵਾਲੇ ਦੇ ਹੀ ਮਿਲ ਗਿਆ, ਝੱਟ ਝੱਟ ਮਿਲ ਗਿਆ।
ਘਰੇ ਹੀ ਮਿਲ ਗਿਆ, ਘਰੇ ਹੀ ਮਿਲ ਗਿਆ।
ਹੋਰ ਅਸੀਂ ਉਹਦੇ ਕੋਲ ਬਣਾਉਣ ਨੂੰ ਗਏ ਤੇ
ਸਾਰੀ ਦਿਹਾੜੀ ਬਣਾਤੀ ਇਹਨੇ ਸਾਡੀ।
ਹੂੰ
ਦੋ ਸੌ ਮਿਲ ਕਿਲੋਮੀਟਰ ਕਾਰ ਚਲਾਤੀ ਅਸੀਂ।
ਚੂਹੇ ਸਾਰੀ ਦਿਹਾੜੀ ਲੱਭਦੇ ਫਿਰੀ ਗਏ। ਫੇ ਆ ਕੇ ਫਟਾਫਟ ਮੈਨੂੰ ਮਨੀ ਕਹਿੰਦਾ ਛੋਟਾ, ਮੈਂ ਹੁਣ ਤਾਂ ਛੋਟਾ ਬੜਾ ਜਿਹੜਾ ਹੈਗਾ ਕਰਦੇ ਵੈਲਡਿੰਗ, ਛੱਡ ਪਰੇ ਹੁਣ। ਮਾੜਾ ਜਿਹਾ ਛੋਟਾ ਦਾ ਦੇਖ, ਉਨੀ ਕੁ ਸ਼ਾਫਟ ਬਾਹਰ ਨਿਕਲ ਗਈ ਦੀ ਫਿਰ ਯਾਰ। ਇਹ ਕੁਛ ਨਹੀਂ, ਮੈਂ ਕਿਹਾ ਦੋ ਚਾਰ ਇੰਚ ਦਾ ਕੁਛ ਨਹੀਂ ਫਰਕ ਪੈਂਦਾ, ਇੰਨਾ ਕੁ ਬੜਾ ਦਾ ਬਾਈ, ਛੋਟਾ ਰਹਿ ਗਿਆ ਤਾਂ ਇਹ ਨਾ, ਇਹਦਾ ਵਿੱਚ ਮਾਲ ਹੀ ਛੱਡਣਾ।
ਆਹੋ, ਇਹਨੂੰ ਤਾਂ ਫੂਸ ਹੀ ਸੁੱਟਣਾ ਹੁੰਦਾ ਵਿੱਚ ਲਿਜਾ ਕੇ ਥ੍ਰੈਸ਼ਰ ਤੇ।
ਹੂੰ ਨਹੀਂ, ਆਪਾਂ ਇਹਦਾ ਮੂੰਹ ਜਿਹਾ ਥੋੜਾ ਜਿਹਾ ਹੋਰ ਖੋਲ ਦੇਣਾ ਐਤਕੀ, ਇੰਨਾ ਮੱਕੀ 'ਚ ਨਾ ਇੰਨਾ ਕੁ ਮੂੰਹ ਇਹਦਾ ਹੋਰ ਵੱਢ ਦੇਣਾ, ਕਿਉਂਕਿ ਮੱਕੀ 'ਚ ਗੈਪ ਜ਼ਿਆਦਾ ਘੱਟ।
ਹੂੰ ਹਾਂ
ਮੈਨੂੰ ਮੇਰਾ ਦਿਮਾਗ ਇਹ ਮੰਨ- ਟੁੱਟਣ ਦਾ ਕਾਰਨ ਨਹੀਂ ਮੰਨਿਆ ਦਾ ਵੀ ਇਹਦਾ ਗੈਪ ਘੱਟ ਆ ਮੂਹਰੇ ਸਿੱਟਣੇ ਵਾਲਾ ਮਾਲ ਨਾ, ਵੀ ਭਰ ਕੇ ਹੀ ਟੁੱਟਿਆ ਇਹ।
ਹੂੰ
ਉਹ ਬੜਾ ਥੋੜਾ।
ਹਾਂ ਹਨਾ, ਨਹੀਂ ਇਹ ਤਾਂ ਥੋੜਾ ਕਦੇ ਟੁੱਟਿਆ ਦੇਖਿਆ ਨਹੀਂ ਕਿਸੇ ਦਾ।
ਹੂੰ ਪਰ ਇੱਕ ਇਹ ਨਾ ਹੋਰ ਆ, ਜਿਹਨੇ ਉਹ ਨਵੀਆਂ ਮਸ਼ੀਨਾਂ ਬਾਈ, ਇਹ ਥ੍ਰੈਸ਼ਰ ਦੇ ਬਹੁਤ ਉੱਪਰ ਚੱਲਦਾ, ਥੋੜਾ ਜਿਹਾ ਫਰਕ ਆ ਫੁੱਟ ਅੱਧੇ ਫੁੱਟ
ਪਰਲੀ ਉਹ।
ਹਾਂ,
ਦਾ। ਇਹ ਜਿਹੜੀ ਇਹ ਪੁਰਾਣੇ ਮਾਡਲ ਆ ਨਾ, ਇਹਦਾ ਜਮਾਂ ਹੀ ਥ੍ਰੈਸ਼ਰ ਦੇ ਨਾਲ ਹੀ ਸਿੱਟਦਾ, ਉੱਪਰ ਹੀ ਚੱਲਦਾ ਥ੍ਰੈਸ਼ਰ ਦੇ।
ਇਹ ਨਾਲ ਸਿੱਟਦਾ। ਹੂੰ, ਬਾਰਾਂ ਦੇ ਨਾਲ ਹੀ ਚੱਲਦਾ।
ਹਾਂ,
ਚੱਲ ਕੋਈ ਨਹੀਂ, ਹੌਲੀ ਹੌਲੀ ਬਣਾ ਲੇਂਗੇ।
ਉਹ ਹੋ ਹੀ ਜਾਣਾ ਨਾ, ਜਿੱਥੇ ਇੱਥੇ ਤੱਕ ਆ ਕੇ ਮਾਲਕ ਨੇ ਲਿਆਂਦੇ ਹੋ, ਗਾਂ ਵੀ ਲਿਜਾਊ ਆਪੇ, ਹੈ ਕਿ ਨਹੀਂ?
ਹਾਂ ਹਾਂ,
ਕੱਲ ਨੂੰ ਅੱਜ ਲਾ ਸਰਾਕ,
ਹੁਣ ਤਾਂ ਸਾਰੀ ਪੌੜੀ ਚੜ ਕੇ ਇੱਕ ਟੰਬਾ ਰਹਿ ਗਿਆ ਬਸ ਕੱਲੀ ਏਸੀ ਵਾਲੀ ਦਾ, ਉਹਤੇ ਵੀ ਪੈਰ ਧਰ ਲਾਂਗੇ, ਮਹਾਰਾਜ ਧਰਾਊ ਕਿ ਨਹੀਂ।
ਚੱਲ ਮਾਲਕ ਉਹ ਵੀ ਲਿਆਊ, ਮਾਲਕ ਧਰਾਊ ਤੇ ਵੀ।
ਹਾਂ, ਉਹਦੇ ਤੇ ਦੋਹਾਂ।
ਕਹਿੰਦਾ ਬੰਦਾ ਮਿਹਨਤ ਜੇ ਜ- ਕਰਦਾ ਰਹਿ ਹੈਂ, ਮਾਲਕ ਤਮੰਨਾ ਪੂਰੀਆਂ ਆਪੇ ਕਰਦਾ ਜਾਂਦਾ ਹੈ ਕਿ ਨਹੀਂ?
ਹੂੰ
ਫਿਰ
ਮੈਂ ਤਾਂ ਫੋਰਮੈਨ ਇਹਨੂੰ ਕਹੀ ਸੀ ਵੀ ਇੱਥੇ ਖੜੀਆਂ
ਸਹੀ ਆ।
ਇਹਨੂੰ ਪਤਾ ਹੀ ਤਾਂ, ਇਹਨੂੰ ਪਤਾ ਜਾਂਚ ਇੱਥੇ ਵੀ ਤਾਂ ਕੋਈ ਵੀ ਮੈਂ ਐਮਪੀ ਜਾਣਾ।
ਸੀ ਦੋ, ਇੱਥੇ ਖੜੀਆਂ ਹਾਲੈਂਡ ਦੋ।
ਕੋਈ ਪਤਾ ਨਹੀਂ ਦਾ, ਚਾਰ ਦਿਨ ਚ ਸਲਾਹ ਬਣ।
ਆ ਚਾਰ ਦਿਨ ਚ ਅੱਜ ਮੈਂ ਇਹਨੂੰ ਕਿਹਾ, ਮੈਂ ਕਿਹਾ ਜੇ ਤੂੰ ਹੀ ਕਹਿ ਰੇਤੇ ਧੱਕੇ ਚ ਖਾਂਦਾ ਫਿਰੀ ਜਾਂਦਾ, ਤੂੜੀ ਵਾਲੀ ਮਸ਼ੀਨ ਲੈ।
ਹਾਂ ਹਾਂ
ਮੈਂ ਕਿਹਾ ਉੱਥੇ ਐਮਪੀ 'ਚ ਬਥੇਰਾ ਏਰੀਆ ਆਪਣੇ ਕੋਲ। ਕਹਿੰਦਾ ਅੱਛਾ। ਮੈਂ ਕਿਹਾ ਹਾਂ। ਤੀਏ ਦਿਨ ਮੈਨੂੰ ਫੋਨ ਲਾਤਾ ਪਤੰਦਰ ਨੇ, ਕਹਿੰਦਾ ਮਸ਼ੀਨ ਦਾ ਸੌਦਾ ਕਰੀ ਆ ਜਾ ਬਾਈ। ਫਿਰ ਟਰਾਲੀਆਂ ਦਾ ਅੜ ਗਿਆ, ਟਰਾਲੀ ਮਾਲਕ ਨੇ ਇਹੋ ਜਿਹੀਆਂ ਦਵਾਈਆਂ, ਮੈਂ ਕਹਿੰਦਾ ਵੀ ਚਾਹੇ ਥੋੜੀ ਬੰਬੇ ਨੂੰ ਲੈ ਜਾ, ਕੱਖ ਨਹੀਂ ਵਿਗੜੂ ਟਰਾਲੀਆਂ ਦਾ।
ਹੂੰ ਹੂੰ ਹੂੰ। ਨਹੀਂ, ਹੁਣ ਗਾਂ ਵਾਸਤੇ ਨਾ ਬਸ ਇਹਨੂੰ ਕਿਹਾ ਕਰਨਾ ਵੀ ਕੱਲੀ ਮਸ਼ੀਨ ਪਾ ਕੇ ਭੱਜਿਆ, ਤੂੜੀ ਵਾਲੀਆਂ ਟਰਾਲੀਆਂ ਉਰੇ ਵਾਲੀਆਂ ਹੀ ਬਾਰਾਂ ਖਾਣਗੀਆਂ ਆਪਾਂ ਨੂੰ ਦਸ ਫੁੱਟੀਆਂ।
ਛੋਟੀਆਂ
ਹਾਂ, ਇਹ ਤਾਂ ਜਿਵੇਂ ਹੁਣ ਆਪਾਂ ਉਹਦੇ ਸਿੱਟ ਦਾਂਗੇ ਤੂੜੀ ਆਪਦੀ ਬਣਾ ਕੇ, ਚੱਲ ਸਿੱਟ ਲੂਗਾ ਇਹ।
ਨਹੀਂ ਬਾਈ, ਇਹ ਜਿਵੇਂ ਟੋਪੀ ਉੱਪਰਲੀ ਹਜੇ ਇੱਕ ਟਰਾ ਆਹ ਟਰਾਲੀ ਦੀ ਤਾਂ ਆਪਸ਼ਨ ਹੈਗੀ ਆ, ਥੋੜੀ ਥੱਲੇ ਲਾ ਦਿੰਦੇ ਸਰਾਕ, ਥੱਲੇ ਸਰਾਕ ਲਾ ਦਿੰਦੇ ਆ ਥੋੜਾ ਜਿਹਾ, ਹੋਰ ਮੈਂ ਸਰਾਕ ਥੱਲੇ ਲਾ ਦਿੰਦੇ ਆ।
ਹੂੰ ਹੂੰ ਇਹਨੂੰ ਨੀਵੀਂ ਕਰ ਲਾ,
ਨਹੀਂ ਕੋਈ ਗੱਲ ਨਹੀਂ, ਫੇਰ ਗਾਹਾਂ ਨੂੰ ਫੇਰ ਉਹ ਟੋਪੀ ਛੋਟੀ ਬਣਾ ਲਿਆਂਗੇ, ਹੋਰ ਕਿਆ ਹੈ। ਚੱਲ ਜੇ ਕੰਮ ਸੀਜ਼ਨ ਵਧੀਆ ਲੱਗ ਗਿਆ ਬਾਈ ਐਤਕੀ ਤੇ ਇੱਕ ਵੀ ਟਰਾਲੀਆਂ ਗਾਹਾਂ ਨੂੰ ਸਾਧੂਗੜ੍ਹ ਵਾਲੀਆਂ ਮੁੰਡੇ ਲਵੇ ਯਾਰ, ਤੂੜੀ ਨੂੰ ਉਹ ਰੱਖਿਆ ਆਪਦੀਆਂ ਉਹ।
ਸਿੰਗਲ ਟਾਇਰੀ ਟਰਾਲੀ ਹੋਵੇ ਤੇ ਬਸ ਹਿੱਸਾ ਵਧਾ ਕੇ ਉਹਦੇ ਬਾਹਰਲੇ ਪਾਸੇ ਟਾਇਰ ਪਾਏ ਹੁਣ, ਚੌੜਾ ਕਰਿਆ ਹੋਵੇ ਵੀ ਪਲਟੀ ਨਾ ਮਾਰੇ ਟਰਾਲੀ।
ਇਹਦਾ ਬਾਈ ਤਾਂ ਇਹ ਤਾਂ ਪਤਾ ਇਹ ਸਿੰਗਲ ਟਾਇਰ ਦੇ ਇਹ ਵੀ ਕਰੀਆਂ ਤੇ ਇੱਕ ਤਾਂ ਸਿੰਗਲ ਟਾਇਰ ਦੀ ਉਹਦੀ ਉਹ ਪਰਲੀ, ਇਹ ਤਾਂ ਡਬਲ ਟਾਇਰ ਕਰਕੇ ਲਿਆਏ।
ਹੂੰ
ਰੋਡ ਤੇ ਕਈ ਵਾਰ ਸਿੰਗਲ ਟਾਇਰ ਪੈਂਚਰ ਹੋ ਜਾਵੇ, ਜਿਵੇਂ ਵਿੱਚ ਟਰੈਕਟਰ ਲੱਦਿਆ ਹੋਇਆ।
ਹਾਂ, ਉਹ ਕਈ ਵਾਰੀ ਗਲਤ ਹੋ ਜਾਂਦਾ ਸਫ਼ਰ ਤੇ ਕੰਮ।
ਹਾਂ, ਉਹ ਤਾਂ ਕਦਾਂ ਕਾ ਉਰੇ ਖੋਲਣਾ ਹੀ ਆ ਟਾਇਰ ਇੱਕ ਇੱਕ ਤਾਂ ਇਹ।
ਇੱਕ ਇੱਕ ਲਾ ਦੇਣਾ ਸਿੰਗਲ।
ਹਾਂ, ਅੰਦਰਲੇ ਖੋਲ ਦਿਓ ਬਸ।
ਹਾਂ, ਅੰਦਰਲੇ ਕੱਢ ਦੇਣਾ, ਉਹ ਆਪਣੀਆਂ ਸਟਿੱਪਣੀਆਂ ਹੋ ਜਾਣਗੀਆਂ ਚਾਰ ਹੀ।
ਹੋਰ ਹਾਂ
ਮੈਂ ਤਾਂ ਕਹਿੰਦਾ ਇੱਥੇ ਹੀ ਰੱਖਣੀ ਖੋਲ ਕੇ ਉਰੀ।
ਵੇਲੇ ਕੁ ਵੇਲੇ ਕਿਤੇ ਪੈਂਚਰ ਹੁੰਦਾ ਕੁਛ ਹੁੰਦਾ ਆਪਣਾ
ਹਾਂ,
ਹੈਂ ਇੱਥੇ ਖੋਲ ਕੇ ਰੱਖ ਜੀ,
ਚੱਕ ਆਪਣਾ ਰਾੜ ਕੋਲ
ਚਾਰੇ ਟਾਇਰ ਖੋਲ ਕੇ ਉਰੀ ਰੱਖ ਦੇ ਇਹਨਾਂ ਨੂੰ।
ਚਾਰ ਟਾਇਰ ਉਰੇ ਖੋਲ ਕੇ ਰੱਖ ਦੇ, ਇੱਕ ਟਾਇਰ ਵਿੱਚ ਲੈ ਚੱਲੂਗੇ ਤੀਆ, ਤਿੰਨ ਉਰੇ ਰੱਖ ਦੇ ਹਨਾ।
ਐਂ ਕਰ ਲੈਂਦੇ।
ਉੱਥੇ ਐਵੇਂ ਚੱਕਣ ਚਕਾਉਣ ਨਾਲੋਂ, ਸਾਂਭਣ ਨਾਲੋਂ ਇੱਥੇ ਆਪਣੇ ਪਏ ਰਹਿਣਗੇ ਟਿਕਾਣੇ।
ਹੂੰ, ਆਹ ਦੋ ਹੀ ਵਾਰ ਚੱਕੀ ਭੁੱਲ।
ਡੀਜ਼ਲ ਟੈਂਕੀ ਬਾਈ ਨੇ ਦੇਤੀ, ਕਹਿੰਦਾ ਵੀ ਆਹ ਲਾਓ ਟਰੈਕਟਰ ਤੇ, ਬਣਿਆ ਹੋਇਆ ਜਗਾੜੇ ਮਿਲ ਗਿਆ ਸਾਰਾ ਪਿੰਡ। ਅਸੀਂ ਆਸਾਂ ਕਰਦੇ ਤੇ ਵੀ ਟੈਂਕੀ ਲੈ ਕੇ ਬਣਾਈਏ, ਉਹ ਸਾਰਾ ਬਣਿਆ ਬਣਾਇਆ ਬੈੱਡ ਮਿਲ ਗਿਆ। ਲਾ ਲਾ ਇਹਨੂੰ ਫੋਰਮੈਨ ਹੋ ਹੈਂ।
ਹੂੰ
ਸਮਾਨ ਦਾ ਮੈਂ ਫੋਰਮੈਨ ਨੂੰ ਕਿਹਾ, ਮੈਂ ਕਿਹਾ ਹੱਥ ਮਾਰੀ ਚੱਲ, ਤੇਰੇ ਕੰਮ ਦਾ ਕੁਛ ਨਾ ਕੁਛ ਲੱਭੀ ਜਾਣਾ ਅੰਦਰੋਂ। ਜੱਫਾ ਦੇਤਾ ਇਹਨੂੰ ਲਿੰਕਾਂ ਵਾਲਾ, ਮਥਾ ਚੱਕਾ ਫਿੱਟ ਦੇ।
ਕਿਉਂ ਆ ਬਾਈ ਨੇ ਮੈਂ ਤੂੜੀ ਵਾਲੀ ਮਸ਼ੀਨ ਚਲਾਈ ਹੋਈ ਆ ਨਾ, ਹੁਣੇ ਵੇਚੀ ਆ ਬਾਈ ਹੈ ਨਾ।
ਹੂੰ।
ਹਾਂ, ਪਿਛਲੇ ਸੀਜ਼ਨ ਹੀ ਨਹੀਂ ਚਲਾਈ ਬਸ, ਉਦੋਂ ਪਹਿਲਾਂ ਸੀਗੀ।
ਅੱਛਾ ਚੱਲ ਤੂੰ ਲਿਆ ਫੋਰ ਬਾਈ ਫੋਰ ਕੈਬ ਦਾ, ਤੈਨੂੰ ਵੀ ਨਾਲੇ ਖਿੱਚ ਲਿਆ ਕਰੀਏ।
ਮੈਂ ਮੈਂ ਨਹੀਂ, ਮੈਂ ਪਿਆ ਟਾਈਮ ਦਾ ਹੋਇਆ ਨਾ ਇਹਨਾਂ ਕੰਮਾਂ 'ਚ। ਉੱਨੀ ਸੌ ਇਕਾਨਵੇਂ ਦੇ ਵਿੱਚ ਸਟੈਂਡਰਡ ਵਾਲਿਆਂ ਨੇ ਚਾਲੀ ਮਸ਼ੀਨਾਂ ਬਣਾਈਆਂ ਸੀ ਤੂੜੀ ਵਾਲੀਆਂ, ਜਿਨ੍ਹਾਂ ਚੋਂ ਇੱਕ ਆਪਾਂ ਲਈ ਸੀ ਪੰਤਾਲੀ ਹਜ਼ਾਰ ਦੀ ਬਲੈਕ 'ਚ।
ਹੂੰ ਪੰਤਾਲੀ ਹਜ਼ਾਰ ਦੀ ਦੀ ਕੱਲੀ ਪੰਤਾਲੀ ਹਜ਼ਾਰ ਦੀ।
ਇਕਾਨਵੇਂ 'ਚ, ਹਾਂ, ਕੱਲੀ ਪੰਤਾਲੀ ਹਜ਼ਾਰ ਦੀ ਸੀ। ਸਟੈਂਡਰਡ ਵਾਲਿਆਂ ਨੇ ਚਾਲੀ ਖਨੀ ਇਕਤਾਲੀ ਮਸ਼ੀਨਾਂ ਬਣਾਈਆਂ ਸੀ ਉਦੋਂ।
ਹੁਣ ਤਾਂ ਚਾਰ ਲੱਖ ਦੀ ਹੋਈ ਹੋਈ ਆ।
ਹਾਂ, ਉਦੋਂ ਮਸ਼ੀਨ ਲਈ ਸੀ ਆਪਾਂ ਤੂੜੀ ਵਾਲੀ।
ਚੱਕਲਾਂ ਵਾਲਾ ਬਾਈ ਦਾ ਸਾਧ ਬਣ ਗਿਆ ਆ ਕੇ ਹੈਂ। ਹੋਰ ਮੈਂ ਨਾ ਚੱਕਲਾਂ ਵਾਲਾ ਬਾਈ ਤਾਂ ਸਾਧ ਬਣ ਗਿਆ ਆ ਕੇ। ਚਾਚਾ ਇੱਧਰ ਲੱਗਿਆ ਸਬਜ਼ੀ ਆਪਰੇਟਰ ਕਰਨਾ, ਇਹ ਸਬਜ਼ੀ ਪਾਣੀ ਦਾ ਆਪਰੇਟਰ ਆ।
ਉਦੋਂ ਉਨਾਹਠ ਗਿਆਰਾਂ ਟਰੈਕਟਰ ਢਾਈ ਲੱਖ ਦਾ ਸੀ ਨਵਾਂ।
ਆ ਦੇ ਲਾ ਚਾਚਾ, ਐਮ ਐਮਪੀ ਵਾਲੀ ਗੋਭੀ ਦੇ ਲਾ, ਲਾਲ ਆ ਨਾ ਬਾਈ, ਬਿਨਾਂ ਰੇਹ ਸਪਰੇ ਤੇ ਆ ਇਹ।
ਤਾਜ਼ੀ ਲਿਆਂਦੀ ਉਹਨੇ ਤੋੜ ਕੇ। ਤੇ ਨਾਲ
ਦੇ ਲਾ ਫਰਕ ਪੈ ਗਿਆ ਨਾ ਚਾਚਾ ਬਾਈ, ਪੱਕਾ ਫਰਕ ਪੈਂਦਾ ਇੱਥੇ ਆ ਕੇ ਨਾ ਖਾਣ ਪੀਣ ਨਾਲ, ਰੀਜਨਲ ਵਧੀਆ ਖਾਣਾ ਪੀਣਾ। ਉਹਦੇ ਇੱਕ ਆਟਾ ਆਪਣਾ ਆਪਾਂ ਹੁਣ ਆਪਣਾ ਖਾਂਦੇ, ਜਿਹਦੇ ਨਾਲ ਆਟਾ ਵੀਰ ਵਾਲਾ ਖਾਣ ਲੱਗ ਗਏ ਨਾ, ਫੇਰ ਦੇਖੀ ਕਿੰਨਾ ਫਰਕ ਪੈਣਾ।
ਤੋਂ ਪਹਿਲਾਂ ਇਹੋ ਜਿਹੇ ਸੀਗੇ,
ਹਾਂ ਹੁਣ ਬਾਈ ਕਹਿੰਦਾ ਮੇਰੀ ਸ਼ੂਗਰ ਜਮੇ ਹੀ ਨਹੀਂ, ਕਹਿੰਦਾ ਐਤਕੀ ਆਈ, ਇਹ ਸਾਰਾ ਸਾਲ ਇੱਥੇ ਕੱਢ ਗਿਆ ਹੈਂ।
ਜਮਾ ਹੀ ਨਿੱਲ, ਜਮਾ ਹੀ ਜਮਾ ਹੀ ਨਿੱਲ ਆ ਗਈ।
ਹੋਰ ਮੈਂ ਨਾ ਇਹ ਸਾਰਾ ਸਾਲ ਇੱਥੇ ਲਾ ਗਿਆ ਤੇ ਕਿ ਰੋਟੀ ਪਾਣੀ ਸਾਰਾ ਆਟਾ ਉਟਾ ਇੱਧਰ ਤੇ ਚੱਲਿਆ। ਇਹ ਕਹਿੰਦਾ ਮੇਰੀ ਜਮੀ ਸ਼ੂਗਰ ਨੇ ਲੱਗ ਗਈ, ਜਮੀ ਖਤਮ ਹੋ ਗਈ।
ਉਹ ਜਮਾ ਜਮਾ ਜਮਾ
ਫਰਕ ਆ ਬਾਈ ਬਹੁਤ ਉਰੇ ਦਾ ਨਾ।
ਪੰਜ ਪੁਆਇੰਟ ਸੱਤ ਆਈ ਆ ਡਾਕਟਰ, ਜਮਾ ਮਤਲਬ ਸੌ ਤੋਂ ਥੱਲੇ ਆ ਗਈ।
ਹਾਂ ਤਿੰਨ
ਨਾਲੇ ਕੋਈ ਆਪਾਂ ਆਏ ਨਹੀਂ ਵੀ ਊਂ ਟੈਸਟ ਕਰਾਈ ਆ, ਉਹ ਜਿਹੜਾ ਇੱਕ ਟੈਸਟ ਹੁੰਦਾ ਨਾ ਤਿੰਨ ਮਹੀਨੇ ਵਾਲਾ, ਉਹ ਕਰਾਇਆ ਸੀ।
ਤਿੰਨ ਮਹੀਨੇ ਵਾਲਾ। ਹਾਂ ਹਾਂ
ਮਤਲਬ ਤਿੰਨ ਮਹੀਨਿਆਂ ਦੀ ਸ਼ੂਗਰ ਲੈਵਲ ਉੱਥੇ ਹੀ ਖੜੀ ਆ, ਨਾ ਘਟੀ ਨਾ ਵਧੀ। ਬਾਈ ਖਾਣ ਪੀਣ ਦਾ, ਮੌਸਮ ਦਾ, ਪੋਲੂਸ਼ਨ ਦਾ।
ਬਾਈ ਖਾਣੇ ਪੀਣੇ ਦਾ ਫਰਕ ਆ।
ਹੁਣ ਤੁਸੀਂ ਦੇਖੋ, ਤੁਸੀਂ ਇੱਥੇ ਆ ਗਏ, ਕੋਈ ਅੱਖਾਂ 'ਚ ਜਲਣ ਨਹੀਂ, ਕੋਈ ਕੁਛ ਨਹੀਂ, ਹੈ ਨਾ?
ਹਾਂ ਹੂੰ ਨਾ ਕੁਛ ਨਹੀਂ ਹੈਗਾ, ਵਧੀਆ ਆ, ਚਾਰੇ ਪਾਸੇ ਹਰਿਆਈ।
ਕਿੰਨਾ ਵਧੀਆ ਸਾਫ਼ ਮੌਸਮ ਆ। ਹਾਂ, ਚਾਰ ਅ- ਉਹ ਆਪਣੇ ਤਾਂ ਦੋ ਕਿਲੋਮੀਟਰ ਤੋਂ ਗਾਹਾਂ ਦੀਂਦਾ ਨਹੀਂ, ਉਰੇ ਲਾ ਮਾਰ ਨਿਗਾ ਛੱਤ ਤੇ ਖੜ ਕੇ ਪੰਜ ਕਿਲੋਮੀਟਰ ਤੱਕ ਦੀਂਦਾ ਹੈ।
ਹੂੰ ਸਹੀ ਗੱਲ ਆ, ਫਰਕ ਪੈਂਦਾ।
ਜਮਾ ਪੋਲੂਸ਼ਨ ਨਹੀਂ ਹੈਗਾ।
ਹੂੰ
ਹੁਣ ਜਦੋਂ ਆਪਣੇ ਲੋਕਬੰਦੀ ਹੋਈ ਆ, ਉਦੋਂ ਦੇਖ ਲਾ ਅ, ਜਲੰਧਰੋਂ ਭਾਵੇਂ ਹੁਸ਼ਿਆਰਪੁਰ ਦੀਆਂ ਪਹਾੜੀਆਂ ਦਿਖਣ ਲੱਗ ਗਈਆਂ ਸੀ।
ਹੂੰ
ਪੋਲੂਸ਼ਨ ਹੀ ਆ ਉਹ ਵਿੱਚ, ਹੋਰ ਕੀ ਹੈ।
ਹੁਣ ਆਏ ਇੱਕ ਉਹਦੇ ਖਾਣੇ ਪੀਣੇ ਦਾ ਫਰਕ ਪੈ ਜਾਂਦਾ ਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਜੇ ਅਸੀਂ ਆਟਾ ਪ੍ਰੋਬਲਮ ਆਪਾਂ ਪੰਜਾਬ ਵਾਲਾ ਖਾਂਦੇ ਆ, ਜਿੱਦਣ ਆਪਾਂ ਆਟਾ ਨਾ ਕਣਕ ਦਾ ਇੱਥੇ ਦਾ ਪਿਆ ਲਿਆ ਵੀ ਬਹੁਤ ਫਰਕ ਆ ਬਾਈ ਉਰੇ ਦਾ। ਮੈਂ ਤਾਂ ਬਾਪੂ ਨੂੰ ਦੱਸੀ ਗੱਲ ਆਪਣੇ ਨੂੰ, ਮੈਂ ਕਿਹਾ ਉੱਥੇ ਦਾ ਖਾਣਾ ਪੀਣਾ ਬਹੁਤ ਸ਼ੁੱਧ ਆ।
ਹੁਣ ਲਾ ਲਾ। ਹਾਂ,
ਕਹਿੰਦਾ ਵੀ ਕਣਕ ਉੱਥੇ ਤੇ ਲਿਆਈ, ਮੈਂ ਕਿਹਾ ਲਿਆ ਦੂੰ ਤੈਨੂੰ ਐਤਕੀ, ਤੈਨੂੰ ਦਸ ਕੁਆਂਟਲ ਕਣਕ ਲਿਆ ਨੀ।
ਬਹੁਤ ਬਹੁਤ। ਹਾਂ,
ਮੁੜ ਕੇ ਸਾਲ ਤਾਂ ਕਣਕ ਉਹੀ ਖਾਣੀ ਆ, ਸ਼ੂਗਰ ਦਾ ਮਰੀਜ਼ ਆ ਉਹ ਵੀ। ਮੈਂ ਤੈਨੂੰ ਦੱਸੂ, ਤੂੰ ਆਪੇ ਦੱਸੇਗਾ ਵੀ ਫਰਕ ਆ।
ਬਿਲਕੁਲ ਬਿਲਕੁਲ। ਜਿਹੜੀ ਨਾ ਆਪਾਂ ਆਮ ਇੱਕ ਵਾਰੀ ਦੋ ਵਾਰੀ ਰੋਟੀ, ਇਹ ਤੁਸੀਂ ਰੈਗੂਲਰ ਖਾਓ ਇਹਨੂੰ। ਹੁਣ ਤੂੰ ਲਾ ਲਾ ਵੀ ਆਪਾਂ ਨੂੰ ਨਾ ਪੰਜ ਸਾਲ ਹੋ ਗਏ ਇੱਥੇ ਉਰੇ ਖੇਤੀ ਕਰੀ ਨੂੰ, ਪਹਿਲਾਂ ਤਾਂ ਚੱਲ ਠੇਕੇ ਵਟਾਈ ਤੇ ਹੁੰਦਾ ਸੀ।
ਹੂੰ ਹੂੰ
ਪੰਜ ਸਾਲ ਦੇ ਆਪਾਂ ਦਾਲਾਂ ਵੀ ਇੱਥੋਂ, ਜਿਵੇਂ ਛੋਲੇ ਹੋ ਗਈ, ਮਸਰੀ ਹੋ ਗਈ, ਕਣਕ ਹੋ ਗਈ, ਜਿੰਨੀਆਂ ਚੀਜ਼ਾਂ ਅਸੀਂ ਘਰ ਦੀਆਂ ਇੱਥੋਂ ਲੈ ਜਾਣੀਆਂ ਟਰਾਲੀ ਭਰ ਕੇ, ਸਰੋਂ ਵੀ ਇੱਥੋਂ ਲੈ ਕੇ ਜਾਣੀਆਂ, ਦੇਖ ਲੈ ਤੇਲ ਵਾਲੀ।
ਅੱਛਾ,
ਤੇ ਇੰਨਾ ਸਾਰਾ ਮੈਂ ਕਿਹਾ ਡਾਕਟਰ ਦੇ ਸਾਡਾ ਖਾਤਾ ਹੀ ਬੰਦ ਹੋ ਗਿਆ।
ਸਰੋਂ ਦਾ ਹੀ ਫਰਕ ਆ।
ਇਹ ਸਹੀ ਗੱਲ ਆ, ਰੀਅਲ ਗੱਲ ਦੱਸ ਰਿਹਾ। ਸਾਡਾ ਫੈਮਿਲੀ ਡਾਕਟਰ ਹੈ, ਡਾਕਟਰ ਪਾਲ ਹੈ ਸਾਡੇ ਸ਼ੇਰਪੁਰ, ਉਹਦੇ ਸਾਡਾ ਅਕਾਊਂਟ ਮਤਲਬ ਜਾਂਦੇ ਨਹੀਂ ਦਵਾਈ ਲੈਣ। ਨਹੀਂ ਸਾਡਾ ਇੱਕ ਅੱਧਾ ਤੁਰਿਆ ਹੀ ਰਹਿੰਦਾ ਸੀ, ਅੱਜ ਇਹਨੂੰ ਦਵਾ ਲਿਆ, ਅੱਜ ਇਹਨੂੰ ਦਵਾ ਲਿਆ, ਅੱਜ ਇਹਨੂੰ ਇਹ ਲਿਆ, ਅੱਜ ਐਂ ਹੋ ਗਿਆ, ਨਾ ਹੈ ਹੀ ਨਹੀਂ, ਦਵਾਈ ਦਾ ਖਰਚਾ ਹੀ ਨਹੀਂ ਰਿਹਾ।
ਮੈਂ ਇੰਨਾ ਫਰਕ ਪੈ ਗਿਆ
ਤਾਂ ਹੀ ਬਾਈ ਇੱਥੇ ਨਿੰਦਰ ਡਾਕਟਰ ਹੈ ਨਹੀਂ, ਬਿਮਾਰ ਹੀ ਨਹੀਂ ਹੁੰਦਾ ਕੋਈ।
ਇੱਥੇ ਬਾਈ। ਕਿਸੇ ਨੂੰ ਬੀ ਬੀਪੀ ਸ਼ੂਗਰ ਪੁੱਛ ਲਾ ਕਿ ਉਹਨੂੰ ਕਹਿੰਦੇ ਸ਼ੂਗਰ, ਕਹਿੰਦੇ ਕਿਆ ਹਫਤਾ ਹੈ ਉਹ ਹੈਂ ਬੀਪੀ ਸ਼ੂਗਰ ਦਾ ਤਾਂ ਫੋਰਮੈਨ ਪਤਾ ਹੀ ਨਹੀਂ ਉਰੇ ਇਹਨਾਂ ਨੂੰ ਕਿਆ ਹੁੰਦਾ ਕਹਿੰਦੇ ਉਹ।
ਹਾਂ, ਪਤਾ ਹੀ ਨਹੀਂ ਕਿਸੇ ਨੂੰ। ਆਪਣੇ ਬਾਈ ਘਰ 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 ਰੱਖੀਆਂ ਹੋਈਆਂ ਨੇ ਬੀਪੀ ਚ ਆਪਣੀਆਂ ਨੇ, ਮੇਰੀਆਂ ਉਰੇ ਸ਼ੂਗਰ ਵਾਲੀ ਤੇ ਬੀਪੀ ਮੇਰੀ ਉਰੇ ਰੱਖੀ ਹੁੰਦੀ ਸੀ।
ਉਹ ਕਿੱਡਾ ਡੱਬਾ ਪਿਆ ਉੱਥੇ ਉੱਪਰ ਤੇਰਾ ਜਦ ਤੂੰ ਆਇਆ ਹੈਂ।
ਹਾਂ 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 ਉਹ ਇੱਕ ਹੀ ਲੈ ਕੇ ਗਿਆ ਵੀ ਉਰੇ ਤਾਂ ਲੋੜ ਹੀ ਨਹੀਂ ਪੈਂਦੀ ਯਾਰ। ਘਰੇ ਰੋਜ਼ ਚੈੱਕ ਕਰਨਾ ਪੈਂਦਾ ਵੀ ਕਦੇ ਬੀਪੀ ਤਾਂ ਨਹੀਂ ਵੱਧ ਗਿਆ, ਕਦੇ ਆਹ ਸ਼ੂਗਰ ਤਾਂ ਨਹੀਂ ਵੱਧ ਗਿਆ।
ਫਰਕ ਤਾਂ ਪੈਂਦਾ ਬਾਈ, ਬਹੁਤ ਫਰਕ ਆ।
ਬਹੁਤ ਫਰਕ ਪੈਂਦਾ ਬਾਈ ਖਾਣ ਪੀਣ ਦਾ ਬਹੁਤ।
ਹਾਂ
ਬਾਕੀ ਜਿਹੜਾ ਇੱਥੇ ਪਾਣੀ ਆ ਨਾ, ਆਪਣੇ ਤਾਂ ਥੱਲੇ ਜ਼ਮੀਨ 'ਚ ਰੇਤੇ ਦਾ ਪਾਣੀ ਆਉਂਦਾ, ਇੱਥੇ ਪਾਣੀ ਆਉਂਦਾ ਝਰ ਕੇ।
ਹਾਂ
ਹੁਣ ਆਪਣਾ ਖੂਹ ਆ, ਦੇਖਿਆ ਨਾ ਜਦੋਂ ਖਾਲੀ ਹੁੰਦਾ ਕਿਵੇਂ ਝਰਦਾ ਸੀ ਆਲੇ ਦੁਆਲੇ, ਇਹਨੂੰ ਝਰਨੇ ਦਾ ਪਾਣੀ ਕਿਹਾ ਜਾਂਦਾ ਪੱਥਰ ਦਾ, ਇਹ ਇੱਕ ਨੰਬਰ ਪਾਣੀ ਹੈ।
ਹਾਂ, ਡੈਮ ਡੈਮ ਹਾਂ, ਉਹ ਪੀਂਦੇ ਆਪਾਂ ਇਹਦਾ।
ਹਾਂ, ਹੁਣ ਜਿਹੜੇ ਵੱਡੇ ਡਾਕਟਰ ਆ ਨਾ, ਮੈਂ ਦੇਖਿਆ ਕਈਆਂ ਦੇ, ਉਹ ਹਾਂ ਉਹ ਕੱਚੇ ਤੌੜੇ ਦੇ ਵਿੱਚ ਨਾ ਉਹਨੂੰ ਬਜਰੀ ਦਾ ਭਰ ਲੈਂਦੇ ਆ, ਧੋ ਧਮਾ ਕੇ ਸਮਾਰ ਕੇ, ਉਹਦੇ ਥੱਲੇ ਉਹਨਾਂ ਦੀਆਂ ਟੂਟੀਆਂ ਨੇ, ਉਹ 'ਚ ਪਾਣੀ ਪਾ ਕੇ ਉਹ ਪੀਂਦੇ ਆ, ਉਹਨੂੰ ਝਾਰਨੇ ਦਾ ਪਾਣੀ ਕਿਹਾ ਜਾਂਦਾ।
ਹੁਣ ਆਪਾਂ ਘਰਾਂ ਦਾ ਫਿਲਟਰ ਲਾਏ ਹੋਏ ਆ
ਉਹ ਕਦੇ ਪੀ ਕੇ ਦੇਖੋ ਕਿੰਨਾ ਪਾਣੀ, ਬਿਸ ਇਹਦੇ ਬਿਸਲਰੀ ਨੂੰ ਵੀ ਵਧੀਆ ਪਾਣੀ ਆ ਉਹ, ਤੱਤ ਬਣਦੇ ਆ ਉਹਦੇ 'ਚ।
ਵੀ ਤੱਤ ਬਣ ਜਾਂਦੇ ਨਾ ਫਿਰ ਉਹਦੇ। ਹੂੰ
ਉਹ 'ਚ ਖਾਸਾ ਕੁਛ ਵਿੱਚ ਹੀ ਤਾਂਬੇ ਦਾ ਸਿੱਟ ਦਿੰਦੇ ਆ ਵਿੱਚ ਹੀ, ਜਿਵੇਂ ਆ ਖਰਾਦ ਵਾਲਾ ਆਪਣਾ ਲੋਹਾ ਹੁੰਦਾ, ਇਹਦੀ ਕੈਰੀ ਜੀ ਲਿਆ ਕੇ ਉਹ ਖਾਸਾ ਕੁਛ ਸਿੱਟਦੇ ਆ ਵਿੱਚ ਉਹਦੇ, ਫਿਰ ਉਹਨੂੰ ਧੋ ਕੇ ਸਮਾਰ ਕੇ ਉਹਦੇ 'ਚੋਂ ਫਿਰ ਪਾਣੀ ਉਹਦੇ 'ਚੋਂ ਪੀਂਦੇ ਆ ਉਹ।
ਹਾਂ ਹਾਂ ਅੱਛਾ,
ਦੇਖਿਓ ਕਦੇ ਪਾਣੀ ਪੀ ਕੇ ਤੁਸੀਂ, ਉਹ ਕੈਸਾ ਪਾਣੀ ਆ।
ਵੀ ਕਿੰਨੀਆਂ ਧਾਤਾਂ ਇਕੱਠੀਆਂ ਹੋ ਗਈਆਂ,
ਹਾਂ, ਸਾਰਾ ਕੁਝ ਸਿੱਟਦੇ ਆ ਵਿੱਚ।
ਫਰਕ ਤਾਂ ਪੈਂਦਾ। ਬਾਕੀ ਫੋਰਮੈਨ ਨੂੰ ਲੱਗ ਜਾਣਾ ਪਤਾ ਹੈ ਫੋਰਮੈਨ। ਹਜੇ ਜਿੱਦਣ ਆਟਾ ਆਪਣਾ ਇੱਧਰ ਵਾਲਾ ਲੱਗ ਗਿਆ ਨਾ ਖਾਣਾ, ਫੇਰ ਦੇਖੀ ਨੂੰ ਕਿੰਨਾ ਫਰਕ ਪੈਣਾ ਆਪਣਾ। ਚੱਲ
ਯਾਰ ਆਪਣੇ ਤਾਂ ਚਾਰ ਚਾਰ ਸਪਰੇਆਂ ਹੋ ਜਾਂਦੀਆਂ ਕਣਕ ਤੇ, ਆ ਤੇਰੇ ਸਾਹਮਣੇ ਇੱਕ ਵੀ ਨਹੀਂ ਕਰੀ ਹਲੇ,
ਹੂੰ
ਨਾ ਕਰੀਏ ਆਈਂ ਵੱਢਣੀ ਆ।
ਇੱਕਣੇ ਵੱਢਣੀ ਆ ਬਸ, ਤਾਂ ਇੱਥੇ ਹੀ ਲੈ ਜਾਣੀ ਦਸ ਕੁਇੰਟਲ ਕਣਕ
ਹਾਂ ਹਾਂ, ਇੱਥੋਂ ਟਰਾਲੀ ਲਾ ਕੇ ਚੱਲਾਂਗੇ, ਉੱਥੋਂ ਪਿੰਡੋਂ ਲੈ ਜੀ ਚੱਕ ਕੇ ਬਸ।
ਬਸ। ਨਾ ਨਾ ਮਸ਼ੀਨ ਜਾਊਗੀ, ਮਸ਼ੀਨ 'ਚ ਧਰ ਲਾਂਗੇ ਔਰ ਰਸਤੇ ਤੱਕ ਉੱਥੇ ਤੱਕ ਮਸ਼ੀਨ ਤੇ ਟਰਾਲੀ ਤੇ ਧਰ ਲਾਂਗੇ, ਹਾਂ ਮਸ਼ੀਨ ਤੇ ਧਰ ਲਾਂਗੇ।
ਹਾਂ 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 ਹਾਂ,
ਹੈ ਕਿ ਨਹੀਂ ਫੋਰਮੈਨ?
ਹੂੰ, ਲੈ ਜਾਂਗੇ, ਲੈ ਬਹੁਤ।
ਤੂੰ ਵੀ ਲੈ ਜੀ ਭਾਵੇਂ ਦੋ ਕੁਇੰਟਲ ਆਪਣੀ। ਵਧੀਆ ਹੈ ਬਾਈ, ਉਰੇ ਰੋਟੀ ਦੇ ਫਰਕ ਦੇਖੀ ਗਏ, ਪੂਰੀ ਵਰਗੀ ਰੋਟੀ ਆਉਂਦੀ ਆ।
ਹੂੰ,
ਹਾਂ ਚਲੋ ਬਾਰਾਂ ਲਾਉਣੀਆਂ ਬਾਈ ਅੱਜ ਇਹਨਾਂ ਦੇ ਦੁਆਲੇ ਹੋਵਾਂਗੇ।
ਹਾਂ
ਹੁਣ ਤੁਹਾਨੂੰ ਨੈਕਸਟ ਵੀਡੀਓ 'ਚ ਦਿਖਾਵਾਂਗੇ, ਇਹ ਤਾਂ ਬਹੁਤ ਲੰਬੀ ਹੋ ਗਈ, ਸਤਾਈ ਅਠਾਈ ਮਿੰਟ ਦੀ ਵੀਡੀਓ ਹੋ ਜਾਂਦੀ ਆ। ਇੱਥੇ ਨੈਟਵਰਕ ਤੁਹਾਨੂੰ ਪਤਾ ਹੀ ਆ ਵੀ ਘੱਟੇ ਆਉਂਦਾ ਬਾਈ।
ਛੱਤਾਂ ਤੇ ਚੜ੍ਹਨਾ ਪੈਂਦਾ।
ਉਹ ਕਈ ਵਾਰ ਮਸ਼ੀਨ ਤੇ, ਕਈ ਵਾਰ ਉਹ ਤੀਹ ਮੰਜ਼ਲ ਤੇ ਉਹ ਗਮਟੀ ਕੱਢੀਏ ਜਿੱਥੇ।
ਆ ਇੱਕ ਨੰਬਰ ਵਾਲੀ ਬਾਹਰ ਕਰ ਦੇ।
ਚਾਚਾ ਲੱਗਿਆ ਗੋਭੀ ਬਣਾਉਣ ਅੱਜ, ਚਾਚਾ ਬਖਤੌਰਾ। ਠੀਕ ਆ ਬਾਈ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।